ਇੱਕ ਰਾਤ ਯੱਗ ਕਰਦੇ ਕਰਦੇ ਸਮਾਧੀ ਲੱਗ ਗਈ, ਜੋ ਕਿ 2024 ਦੀ ਗੱਲ ਆਪ ਜੀ ਦੇ ਅੱਗੇ ਰੱਖ ਰਿਹਾ।
ਨਹੀਂ, ਤੁਹਾਡੇ ਨਾਲ ਤੁਸੀਂ ਆਪਣੀ ਗੱਲ ਕਰ ਰਹੇ ਹੋ?
ਹਾਂਜੀ। ਹਾਂਜੀ, ਮੈਂ ਆਪਣੀ ਗੱਲ ਕਰ ਰਿਹਾ ਜੀ। ਇਹ ਦੱਸਿਆ ਗਿਆ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਬ੍ਰਹਮਾ ਜੀ ਦੇ ਵੱਡੇ ਵੱਡੇ ਯੱਗ ਹੋਣਗੇ ਧਰਤੀ ਤੇ, ਉਹ ਯੱਗਾਂ ਦੇ ਵਿੱਚ ਸੇਵਾ ਨਿਭਾਣੀ ਹੈ, ਦੇਵਤਿਆਂ ਦੇ ਯੱਗ ਹੋਣਗੇ ਔਰ ਬ੍ਰਹਮਾ ਜੀ ਦੀ ਪੂਜਾ ਸੇਵਾ ਜਿਹੜੀ ਤੁਹਾਡੇ ਹਿੱਸੇ ਆਈ ਹੈ। ਔਰ ਦਾਸ ਨੇ ਕਿਹਾ ਕਿ ਮਤਲਬ ਆਮ not able ਕਿ ਏਡੇ ਏਡੇ ਵੱਡੇ ਸਾਧੂ ਸੰਤ, ਮੈਂ ਇੱਕ ਛੋਟਾ ਜਿਹਾ ਗ੍ਰਸਤ ਸਾਧਕ ਕਿੱਦਾਂ ਹੋ ਸਕਦਾ ਹੈ? ਤੇ ਉਹਨਾਂ ਨੇ ਕਿਹਾ ਕਿ ਤੁਸੀਂ ਚਿੰਤਾ ਨਾ ਕਰੋ, ਸਾਰਾ ਕੁਝ ਦੇਵਤੇ ਆਪਣੇ ਆਪ ਤੁਹਾਡੀ ਮਦਦ ਕਰਨਗੇ, ਸਾਰੇ ਕਾਰਜ ਸਿੱਧ ਹੋਣਗੇ। 2024 ਚ ਜਦੋਂ ਪੰਕਜ ਜੀ ਇਹ ਗੱਲ ਦੱਸੀ ਗਈ ਤੇ ਇੱਕ ਮਹੀਨੇ ਬਾਅਦ ਸਾਰੀਆਂ ਚੀਜ਼ਾਂ ਆਪਣੇ ਆਪ ਫਲੀਭੂਤ ਹੋਣ ਲੱਗ ਪਈਆਂ ਤੇ ਇੱਕ ਬ੍ਰਹਮਾ ਜੀ ਦਾ ਬਹੁਤ ਵੱਡਾ ਅਖੰਡ ਮਹਾਯੱਗ 251 ਘੰਟਿਆਂ ਦਾ ਅੱਜ ਤੱਕ ਕਲਯੁਗ 'ਚ ਪੁਸ਼ਕਰ ਤੋਂ ਬਾਅਦ ਕਦੀ ਨਹੀਂ ਹੋਇਆ। ਫਿਰ ਇੱਕ ਦਾਸ ਨੇ ਹੁਣੇ ਛੋਟੀ ਜੀ ਇੱਕ ਚਲੀਸਾ ਲਿਖਿਆ ਬ੍ਰਹਮਾ ਜੀ ਦਾ, ਉਹਦੇ ਵਿੱਚ ਬ੍ਰਹਮਾ ਜੀ ਦੀ ਸਿੱਧ ਆਰਤੀ ਲਿਖੀ ਗਈ ਹੈ। ਜੋ ਮੈਨੂੰ ਸੰਦੇਸ਼ ਆਂਦਾ ਕਨੈਕਟੀਵਿਟੀ ਦੇ ਥਰੂ, ਉਹ ਮੈਂ ਅੱਗੇ ਪ੍ਰੈਜ਼ੈਂਟ ਕਰਦਾ। ਅੱਜ ਤੁਸੀਂ ਦੇਖੋ, ਬਾਲੀਵੁੱਡ ਨੇ ਭੱਠਾ ਬਿਠਾਤਾ ਸਾਡੇ ਸਨਾਤਨ ਧਰਮ ਦਾ। ਕਿਉਂ ਬਿਠਾਤਾ? ਕਿਉਂਕਿ ਉਹਨਾਂ ਨੇ ਸਾਡੇ ਦੇਵਤਿਆਂ ਨੂੰ ਇੰਨਾ ਮਤਲਬ ਬੁਰਾ ਦਿਖਾਤਾ ਕਿ ਲੋਕਾਂ ਦੇ ਵਿੱਚ ਉਦਾਂ ਦੀ ਮੈਂਟੈਲਿਟੀ ਬਣ ਗਈ ਹੈ। ਸਿਰਫ ਇੱਕ ਚੀਜ਼ ਲਿਖੀ ਹੋਈ ਹੈ ਜੀ ਸਾਡੇ ਧਰਮ ਗ੍ਰੰਥਾਂ 'ਚ ਕਿ ਬ੍ਰਹਮਾ ਜੀ ਨੂੰ ਭੋਲੇਨਾਥ ਨੇ ਸ਼ਰਾਪ ਦਿੱਤਾ ਸੀ ਕਿ ਉਹਨਾਂ ਦੀ ਪੂਜਾ ਨਹੀਂ ਹੋਊਗੀ। ਤੁਸੀਂ ਆਪਣੇ ਘਰ 'ਚ 1 ਘੰਟੇ ਦਾ ਹਵਨ ਕਰਾਉਣਾ ਹੋਵੇ ਨਾ, ਬਸ ਹੋ ਜਾਂਦੀ ਹੈ ਪੰਕਜ ਜੀ ਬੰਦੇ ਦੀ, ਤੇ 251 ਘੰਟੇ ਮਤਲਬ ਉਹ ਬਿਗ ਡੀਲਸ ਹੁੰਦੀਆਂ ਨੇ। ਤੇ ਉਹ ਭੋਲੇਨਾਥ ਦੇ ਹੀ ਮੰਦਿਰ 'ਚ ਹੋਇਆ। ਪ੍ਰਧਾਨ ਪੰਜਾਬ ਦਾ ਮੰਦਿਰ ਹੈ ਜੀ, 12 ਜੋਤਿਰਲਿੰਗਾਂ ਦਾ ਮੰਦਿਰ ਆ। ਜਿਹੜੀ ਸਥਾਨ ਬ੍ਰਹਮਾ ਜੀ ਨੇ ਚੁਣਿਆ ਕਿ ਇਸ ਸਥਾਨ ਤੇ ਮੇਰਾ ਪਹਿਲਾ ਜਿਹੜਾ ਯੱਗ ਹੋਏਗਾ, ਉਸ ਸਥਾਨ ਤੇ ਭੋਲੇਨਾਥ ਕਿੱਦਾਂ ਅਲਾਓ ਕਰ ਸਕਦੇ ਆ, ਜੇ ਵਾਕਈ ਉਹਨਾਂ ਦਾ ਸ਼ਰਾਪ ਹੋਵੇ ਤਾਂ? ਜੇ ਸਾਡੇ ਚੰਗੇ ਮਾੜੇ ਕਰਮ ਸਾਡੇ ਨਾਲ ਤੁਰਦੇ ਆਂਦੇ ਤੇ ਸਾਡੇ ਪਰਮੇਸ਼ਵਰ ਵੀ ਸਾਡੇ ਨਾਲ ਤੁਰਦੇ ਆਂਦੇ ਆ। ਤੇ ਇਹ ਸਾਰਾ ਪ੍ਰਤਾਪ ਮੇਰੇ ਗੁਰੂਆਂ ਦੀ ਭਗਤੀ ਦਾ ਆ ਔਰ ਉਹਨਾਂ ਦੀ, ਸਾਡੇ ਵੱਡੇ ਵਡੇਰਿਆਂ ਦੀ ਕਿਰਪਾ ਦੇ ਨਾਲ ਇਹ ਮੈਨੂੰ ਦਾਸ ਨੂੰ ਮੌਕਾ ਮਿਲਿਆ। ਦੂਸਰਾ ਯੱਗ ਜਿਹੜਾ ਹੋ ਰਿਹਾ, ਉਹ ਵੀ ਭੋਲੇਨਾਥ ਦਾ ਮੰਦਿਰ ਹੈ ਦਰੇਸੀ ਦੇ ਵਿੱਚ। ਠੀਕ ਹੈ ਜੀ, ਹਨੂਮਾਨ ਜੀ ਦਾ ਮੰਦਿਰ ਆ, ਉਹ ਜਗ੍ਹਾ ਚੁਣੀ ਗਈ ਹੈ। ਦਾਸ ਨੂੰ ਦੱਸਿਆ ਗਿਆ ਕਿ ਉਸ ਜਗ੍ਹਾ ਤੇ ਇਸ ਵਾਰ ਜਿਹੜਾ ਯੱਗ ਹੋਏਗਾ। ਹੁਣ 101 ਘੰਟਿਆਂ ਦਾ ਅਖੰਡ ਮਹਾਯੱਗ 27 ਅਪ੍ਰੈਲ ਤੋਂ 1 ਮਈ ਤੱਕ ਜਿਹੜਾ ਯੱਗ ਚੱਲੇਗਾ। ਮੈਂ ਕਹਿੰਦਾ ਪੰਜਾਬੀਆਂ ਦੀ ਬੱਲੇ ਬੱਲੇ ਜੀ, ਪੰਜਾਬੀਆਂ ਨੂੰ ਮਤਲਬ ਬ੍ਰਹਮਾ ਜੀ ਨੇ ਚੁਣ ਲਿਆ ਹੋਇਆ ਹੈ। ਮੈਂ ਤੁਹਾਨੂੰ ਸੱਚ ਬੋਲੂੰਗਾ, ਬਿਲਕੁਲ ਆਪਾਂ ਕੈਮਰੇ ਤੇ ਗੱਲ ਕਰ ਰਹੇ ਹਾਂ, ਬ੍ਰਹਮਾ ਜੀ ਦੇ ਪ੍ਰਤੀ ਕੋਈ ਮੇਰਾ ਭਾਵ ਨਹੀਂ ਸੀ ਅੱਜ ਤੋਂ ਪਹਿਲਾਂ, 2024 ਤੋਂ ਪਹਿਲਾਂ। ਉਸ ਟਾਈਮ ਹੀ ਇਹ ਹੁਕਮ ਹੋਇਆ ਕਿ ਕਿਸੇ ਕੋਲੋਂ ਕੁਝ ਵੀ ਨਹੀਂ ਮੰਗਣਾ, ਅਸੀਂ ਕਿਸੇ ਦੀ ਕੋਈ ਪਰਚੀ ਨਹੀਂ ਕੱਟਦੇ। ਐਡਾ ਵੱਡਾ ਯੱਗ ਹੋਣਾ, ਮੈਂ ਕਿਹਾ ਕਿ ਦਾਸ ਇੰਨਾ, ਮਹਾਰਾਜ ਜੀ, ਮੈਂ ਇੰਨਾ ਠਾਕੁਰ ਜੀ ਕਾਬਿਲ ਨਹੀਂ ਹਾਂ, ਉਹਨਾਂ ਨੇ ਕਿਹਾ ਦੇਵਤੇ ਆਪਣੇ ਆਪ ਕਿਸੇ ਨਾ ਕਿਸੇ ਰੂਪ ਚ ਆ ਕੇ ਮਦਦ ਕਰਨਗੇ।
ਹਿੰਦੁਸਤਾਨ ਦੇ ਵਿੱਚ ਕੀ ਪੂਰੇ ਵਰਲਡ ਦੇ ਵਿੱਚ ਕਹਿ ਸਕਦੇ ਹਾਂ ਵੀ ਇੱਕੋ ਹੀ ਮੰਦਿਰ ਹੈ ਪੁਸ਼ਕਰ।
ਹਾਂਜੀ, ਪੁਸ਼ਕਰ 'ਚ ਇੱਕੋ ਹੀ ਮੰਦਿਰ ਹੈ।
ਹੋਰ ਕਿਤੇ ਕੋਈ ਮੰਦਿਰ ਨਹੀਂ ਹੈ। ਜੇ ਕੋਈ ਬਣਾਉਣ ਦੀ ਕਹਿੰਦੇ ਕੋਸ਼ਿਸ਼ ਵੀ ਕੀਤੀ ਹੈ ਕਿਸੇ ਨੇ ਤਾਂ ਉਹ 'ਚ ਕਾਮਯਾਬ ਨਹੀਂ ਹੋ ਪਾਇਆ।
ਦੇਖੋ, ਗੱਲ ਕੀ ਹੈਗੀ ਹੈ ਜੀ, ਦੇਵਤਾ ਬੇਸਿਕਲੀ ਹੁੰਦੇ ਕੀ ਆ? ਸਾਡੇ ਸਨਾਤਨ ਵੀਰ ਅੱਜ ਤੱਕ ਇਹੀ ਨਹੀਂ ਸਮਝ ਸਕੇ। ਮੈਂ ਨਹੀਂ ਕਹਿੰਦਾ ਮੈਂ ਬਹੁਤ ਗਿਆਨੀ ਆ, ਵੱਡਾ ਆ, ਨਹੀਂ, ਜੋ ਮੈਨੂੰ ਪਰਮੇਸ਼ਵਰ ਨੇ ਦੱਸਿਆ ਮੈਂ ਉਹ ਦੱਸਦਾ, ਜਿੰਨੇ ਕੁ ਮੈਂ ਕੈਪੇਬਲ ਆ। ਜਿਹਨੇ ਸਾਰੇ ਸੰਸਾਰ ਨੂੰ ਰਚਿਆ, ਉਹ ਵਾਸਨਾ 'ਚ ਕਿੱਦਾਂ ਫਸ ਸਕਦਾ? ਜਿਹੜੀ ਵਾਸਨਾ ਦੇਵੀ, ਉਹ ਵੀ ਉਹਦੀ ਦਾਸੀ ਹੈ, ਉਹਦੇ ਕੋਲ ਬੈਠੀ ਹੋਈ ਹੈ। ਸੋ ਇਹ ਸਾਨੂੰ ਕਿਤੇ ਨਾ ਕਿਤੇ ਸਾਡੇ ਇਤਿਹਾਸ ਦੇ ਵਿੱਚ ਗੜਬੜ ਕੀਤੀ ਗਈ ਹੈ।
ਜੋਤ ਤਾਂ ਅਖੰਡ ਸਾਰਿਆਂ ਜਗਦੀ ਹੈ, ਕਿਉਂਕਿ ਦੇਖੋ ਸਰੀਰ ਸਾਡੇ ਐਵੇਂ ਥੋੜਾ ਚੱਲਦੇ ਪਏ ਨੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਇਹ ਕੋਈ ਰੱਬ ਦੀ ਕਿਰਪਾ ਹੈ, ਪਰਮਾਤਮਾ ਦੀ ਕਿਰਪਾ ਤਾਂ ਹੀ ਚੱਲ ਰਹੇ ਨੇ ਨਾ।
ਦੇਖੋ,
ਲੋਕਾਂ ਦੇ ਵਿੱਚ ਨਾ ਥੋੜਾ ਜਿਹਾ ਡਰ ਹੈ, ਥੋੜਾ ਭੈ ਹੈ ਵੀ ਕਿਉਂਕਿ ਬ੍ਰਹਮਾ ਜੀ ਦੇ ਫੋਲੋਅਰ ਘੱਟ ਨੇ ਜਾਂ ਬ੍ਰਹਮਾ ਜੀ ਦਾ ਮੰਦਿਰ ਘੱਟ ਨੇ।
ਦੇਖੋ ਜੀ, ਮੈਂ ਦੱਸਦਾ ਬਿਲਕੁਲ। ਸੰਤ ਜੀ, ਮੈਨੂੰ ਇੱਕ ਗੱਲ ਧਿਆਨ ਨਾਲ ਦੱਸੋ, ਤੁਸੀਂ ਅੱਜ ਤੱਕ ਕਿਸੇ ਬ੍ਰਹਮਾ ਜੀ ਦੇ ਮਿਲੇ ਹੋ ਭਗਤ ਨੂੰ?
ਨਹੀਂ ਮਿਲਿਆ। ਮੈਂ ਉਹੀ ਗੱਲ ਕਰ ਰਿਹਾ ਨਾ, ਹਾਂ ਵੀ ਮੰਦਿਰ ਕਿਉਂ ਨਹੀਂ ਬਣ ਪਾਇਆ?
ਗੱਲ ਹੀ ਖਤਮ ਹੋ ਗਈ। ਤੁਸੀਂ ਤੇ ਮੈਂ
City home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਮੌਜੂਦ ਹਾਂ ਅਸੀਂ ਲੁਧਿਆਣੇ ਦੇ ਵਿੱਚ। ਤੁਹਾਨੂੰ ਅੱਜ ਅਸੀਂ ਐਸੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਨਾਰਥ ਇੰਡੀਆ ਦੇ ਵਿੱਚ ਬ੍ਰਹਮਾ ਜੀ ਦੇ ਭਗਤ ਦੇ ਵਜੋਂ ਜਾਣੇ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਬ੍ਰਹਮਾ ਜੀ ਦੇ ਤੁਹਾਨੂੰ ਭਗਤ ਜਨ ਨੇ ਜਿਹੜੇ ਉਹ ਨਾਂ ਦੇ ਬਰਾਬਰ ਮਿਲਣਗੇ, ਪਰ ਮਾਸਟਰ ਆਸ਼ੀਸ਼ ਜੀ ਜੋ ਸਾਡੇ ਨਾਲ ਬੈਠੇ ਨੇ, ਇਹ ਬ੍ਰਹਮਾ ਜੀ ਦੀ ਅਪਾਰ ਇਹਨਾਂ ਦੇ ਕਿਰਪਾ ਹੈ ਔਰ ਅਨੰਨਿਆ ਭਗਤ ਨੇ ਬ੍ਰਹਮਾ ਜੀ ਦੇ। ਸੋ ਆਸ਼ੀਸ਼ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ city home ਤੇ।
ਨਮਸਕਾਰ ਜੀ। ਗੁਰੁਰ ਬ੍ਰਹਮਾ ਗੁਰੁਰ ਵਿਸ਼ਨੂੰ ਗੁਰਵੇ ਮਹੇਸ਼ਵਰਾ, ਗੁਰੂ ਸਾਖਸ਼ਾਤ ਪਾਰ ਬ੍ਰਹਮ ਸ਼੍ਰੀ ਗੁਰੂਦੇਵ ਤਸਮੈ ਨਮः। ਪਹਿਲਾਂ ਤਾਂ ਮੈਂ ਤੁਹਾਡੀ city home ਦੀ ਸਾਰੀ ਟੀਮ ਨੂੰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਆਪ ਜੀ ਬ੍ਰਹਮਾ ਜੀ ਦੇ ਇਸ ਜਗਤ ਪਿਤਾ ਦੇ ਜੋ ਯੱਗ ਹੋਣ ਜਾ ਰਿਹਾ, ਉਹਦੇ ਵਿੱਚ ਤੁਸੀਂ ਆਪਣੇ ਡਿਜੀਟਲ ਪਲੇਟਫਾਰਮ ਦੇ ਜ਼ਰੀਏ ਲੋਕਾਂ ਤੱਕ ਬ੍ਰਹਮਾ ਜੀ ਦਾ ਦਾਸ ਦਾ ਮੈਸੇਜ ਪਹੁੰਚਾ ਰਹੇ ਹੋ। ਆਪ ਜੀ ਨੂੰ ਬਹੁਤ ਬਹੁਤ ਧੰਨਵਾਦ।
Thank you ਜੀ।
ਔਰ
ਆਸ਼ੀਸ਼ ਜੀ, ਕਿੱਦਾਂ ਦੇਖਦੇ ਹੋ ਤੁਸੀਂ? ਮੈਂ ਅਮੂਮਨ ਦੇਖਦਾ ਵੀ ਧਾਰਮਿਕ ਸਥਾਨਾਂ 'ਤੇ ਵੀ ਗਏ ਆ, ਧਾਰਮਿਕ ਅਦਾਰਿਆਂ ਨਾਲ ਵੀ ਗਏ ਆ, ਕਈ ਹਸਤੀਆਂ ਨਾਲ ਅਸੀਂ ਮਿਲੇ ਆ,
ਜੀ।
ਰਾਬਤਾ ਕੀਤਾ, ਗੁਫ਼ਤਗੂ ਕੀਤੀ, ਪਰ ਬ੍ਰਹਮਾ ਜੀ ਦੇ ਭਗਤ ਜਿਹੜੇ ਮੈਨੂੰ ਅੱਜ ਤੁਸੀਂ ਫਸਟ ਟਾਈਮ ਮੇਰੀ ਲਾਈਫ 'ਚ ਹੈ ਵੀ ਕਿਸੇ ਬ੍ਰਹਮਾ ਜੀ ਦੇ ਭਗਤ ਦੇ ਨਾਲ ਮੈਂ ਬਹਿ ਕੇ ਇੰਟਰਵਿਊ ਕਰ ਰਿਹਾ। ਮਤਲਬ ਇਹ ਕਿੱਦਾਂ ਮਨ 'ਚ ਆਇਆ ਵੀ ਕਿੱਦਾਂ ਤੁਸੀਂ ਇਹ ਭਗਤੀ ਜਾਗੀ ਵੀ ਬ੍ਰਹਮਾ ਜੀ ਦੇ ਤੁਸੀਂ ਭਗਤ ਬਣ ਗਏ?
ਦੇਖੋ ਜੀ, ਮੈਂ ਸਾਰੀ ਸੰਗਤ ਨੂੰ ਵੀ ਆਪ ਜੀ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਦੇਖੋ, ਜਦੋਂ ਅਸੀਂ ਕਿਸੇ ਵੀ ਪਰਮੇਸ਼ਰ ਦੀ ਕਿਸੇ ਵੀ ਭਗਤੀ ਦੇ ਵਿੱਚ ਆਉਂਦੇ ਹਾਂ, ਸਾਡਾ ਮਨ ਵਾਲਾ ਕਨੈਕਸ਼ਨ ਟੁੱਟ ਜਾਂਦਾ। ਇਹ ਆਤਮਿਕ ਕਨੈਕਸ਼ਨ ਹੁੰਦਾ ਹੈ। ਪਰਮਾਤਮਾ ਨਾਲ ਜਦੋਂ ਸਾਡੀਆਂ ਤਰੰਗਾਂ ਜੁੜਦੀਆਂ, ਉਹ ਆਤਮਿਕ ਜੁੜਦੀਆਂ, ਮਨ ਦਾ ਉਹਦੇ ਵਿੱਚ ਕੋਈ ਲੈਣ ਦੇਣ ਨਹੀਂ। ਮਨ ਤਾਂ ਸਾਨੂੰ ਵਿਸ਼ੇ ਵਿਕਾਰਾਂ 'ਚ ਫਸਾਉਣ ਨੂੰ ਲੈ ਕੇ ਜਾਂਦਾ, ਲੇਕਿਨ ਆਤਮਾ ਜਿਹੜੀ ਉਹ ਪਾਵਨ ਪਵਿੱਤਰ ਆ। ਦਾਸ ਦੇ ਕੋਲ ਗੱਦੀ ਹੈ ਬਾਬਾ ਅਮਰ ਸਿੰਘ ਪਵਨ ਜੀ ਦੀ, ਔਰ ਲੋਕਾਂ ਦਾ ਉਸ ਗੱਦੀ ਤੋਂ ਬਹੁਤ ਸਾਰਾ ਭਲਾ ਹੁੰਦਾ ਹੈ ਉਸ ਜ਼ਰੀਏ। ਤੇ ਅਸੀਂ ਯੱਗ ਕਰਦੇ ਹਾਂ। ਮੈਂ ਸ਼ੁਰੂ ਤੋਂ ਯੱਗ ਪੱਧਤੀ ਨਾਲ ਜੁੜਿਆ ਹੋਇਆ। ਯੱਗ ਕਰਦੇ ਹਾਂ, ਇੱਕ ਰਾਤ ਯੱਗ ਕਰਦੇ ਕਰਦੇ, ਮੇਰੇ ਨਾਲ ਕੁਝ ਸ਼ਿਸ਼ਯ ਹੁੰਦੇ ਆ, ਰੋਜ਼ ਅਸੀਂ ਰਾਤ ਨੂੰ ਯੱਗ ਕਰਦੇ ਹਾਂ। ਦਾਸ ਦੇ ਘਰ ਪ੍ਰੋਪਰ ਮੰਦਿਰ ਆ ਠਾਕੁਰ ਜੀ ਦਾ, ਤੇ ਇੱਕ ਰਾਤ ਯੱਗ ਕਰਦੇ ਕਰਦੇ ਸਮਾਧੀ ਲੱਗ ਗਈ, ਜੋ ਕਿ 2024 ਦੀ ਗੱਲ ਆਪ ਜੀ ਦੇ ਅੱਗੇ ਰੱਖ ਰਿਹਾ।
ਨਹੀਂ, ਤੁਹਾਡੇ ਨਾਲ?
ਹਾਂਜੀ।
ਤੁਸੀਂ ਆਪਣੀ ਗੱਲ ਕਰ ਰਹੇ ਹੋ?
ਹਾਂਜੀ, ਮੈਂ ਆਪਣੀ ਗੱਲ ਕਰ ਰਿਹਾ ਜੀ। ਸਮਾਧੀ ਲੱਗ ਜਾਂਦੀ ਹੈ, ਸਮਾਧੀ ਲੱਗਦੀ ਆ, ਉਹਨੂੰ ਸ਼ੂਨਯ ਸਮਾਧੀ ਵੀ ਤੁਸੀਂ ਕਹਿ ਸਕਦੇ ਹੋ। ਵੈਸੇ ਕਈ ਤਰ੍ਹਾਂ ਦੀਆਂ ਸਮਾਧੀਆਂ, ਚੇਤਨ ਪ੍ਰਚੇਤਨ, ਸ਼ੂਨਯ ਸਮਾਧੀ ਵੀ ਕਿਹਾ ਜਾਂਦਾ ਹੈ। ਇੱਕ ਐਸੀ ਅਵਸਥਾ ਹੋ ਜਾਂਦੀ ਜਿੱਥੇ ਨਾ ਤਾਂ ਜੀਵ ਆਤਮਾ ਔਰ ਨਾ ਹੀ ਕੋਈ ਸਾਕਾਰ ਪਰਮੇਸ਼ਵਰ ਹੁੰਦਾ ਹੈ, ਉੱਥੇ ਸਿਰਫ ਪ੍ਰਕਾਸ਼ ਹੁੰਦਾ ਹੈ। ਉਸ ਪ੍ਰਕਾਸ਼ ਦੇ ਵਿੱਚ ਜੀ ਨਿਰਾਕਾਰ ਪ੍ਰਕਾਸ਼ ਹੁੰਦਾ, ਉਹ ਲੱਖਾਂ ਸੂਰਜਾਂ ਦੇ ਬਰਾਬਰ ਉਹਨੂੰ ਮੰਨਿਆ ਜਾ ਸਕਦਾ। ਔਰ ਜਿਹੜੀ ਜੀਵ ਆਤਮਾ, ਉਹ ਬਸ ਇੱਕ ਪੁਆਇੰਟ ਦੀ ਜਿੰਨੀ ਉਹਦੀ ਲੋ ਹੁੰਦੀ ਹੈ, ਜਿਹਨੂੰ ਅਣੂ ਵੀ ਤੁਸੀਂ ਕਹਿ ਸਕਦੇ ਹੋ। ਉਸ ਪਲੇਸ, ਉਸ ਅਵਸਥਾ ਦੇ ਵਿੱਚ ਜਾ ਕੇ ਮੈਨੂੰ ਇਹ ਪਰਮੇਸ਼ਵਰ ਵੱਲੋਂ ਹੁਕਮ ਹੋਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਕੋਲੋਂ ਬਹੁਤ ਖਾਸ ਸੇਵਾ ਲਈ ਜਾਏਗੀ। ਤੇ ਦਾਸ ਦੀ ਉਹ ਜੀਵ ਆਤਮਾ ਨੇ ਸਵਾਲ ਕੀਤਾ ਕਿ ਮੈਂ ਇੱਕ ਗ੍ਰਸਤ ਸਾਧਕ ਹਾਂ, ਛੋਟਾ ਜਿਹਾ ਸਾਧਕ ਹਾਂ, ਕਿ ਪਰਮੇਸ਼ਵਰ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਉਹ ਕਿੱਦਾਂ ਪੋਸੀਬਲ ਹੋਏਗੀ? ਤੇ ਉਹ ਨਿਰਾਕਾਰ ਪਰਮੇਸ਼ਵਰ ਦੁਆਰਾ ਇਹ ਦੱਸਿਆ ਗਿਆ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਬ੍ਰਹਮਾ ਜੀ ਦੇ ਵੱਡੇ ਵੱਡੇ ਯੱਗ ਹੋਣਗੇ ਧਰਤੀ ਤੇ, ਉਹ ਯੱਗਾਂ ਦੇ ਵਿੱਚ ਸੇਵਾ ਨਿਭਾਣੀ ਹੈ, ਦੇਵਤਿਆਂ ਦੇ ਯੱਗ ਹੋਣਗੇ ਔਰ ਬ੍ਰਹਮਾ ਜੀ ਦੀ ਪੂਜਾ ਸੇਵਾ ਜਿਹੜੀ ਤੁਹਾਡੇ ਹਿੱਸੇ ਆਈ ਹੈ। ਔਰ ਦਾਸ ਨੇ ਕਿਹਾ ਕਿ ਮਤਲਬ ਆਮ not able, ਕਿ ਏਡੇ ਏਡੇ ਵੱਡੇ ਸਾਧੂ ਸੰਤ, ਮੈਂ ਇੱਕ ਛੋਟਾ ਜਿਹਾ ਗ੍ਰਸਤ ਸਾਧਕ ਕਿੱਦਾਂ ਹੋ ਸਕਦਾ ਹੈ? ਤੇ ਉਹਨਾਂ ਨੇ ਕਿਹਾ ਕਿ ਤੁਸੀਂ ਚਿੰਤਾ ਨਾ ਕਰੋ, ਸਾਰਾ ਕੁਝ ਦੇਵਤੇ ਆਪਣੇ ਆਪ ਤੁਹਾਡੀ ਮਦਦ ਕਰਨਗੇ, ਸਾਰੇ ਕਾਰਜ ਸਿੱਧ ਹੋਣਗੇ। ਇੰਨੀ ਕਨੈਕਟੀਵਿਟੀ ਤੋਂ ਬਾਅਦ ਉਹ ਜਿਹੜੀ ਸਮਾਧੀ ਆ ਖੁੱਲ ਜਾਂਦੀ ਹੈ ਤੇ ਮੈਂ ਆਪਣੇ ਆਲੇ ਦੁਆਲੇ ਦੇ ਜਿਹੜੇ ਬੈਠੇ ਸ਼ਿਸ਼ਯ ਉਹਨਾਂ ਨੂੰ ਦੱਸਦਾ ਕਿ ਇਹ ਇਸ ਤਰ੍ਹਾਂ ਇਸ ਤਰ੍ਹਾਂ ਹੋਇਆ। ਤੇ ਸਾਡੇ ਨਾਲ ਰਾਤ ਨੂੰ ਕਈ ਟੈਲੀਫੋਨਿਕ ਵੀ, ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਅਬਰੋਡ ਤੋਂ ਵੀ ਲੋਕ ਜੁੜਦੇ ਆ, ਉਹਨਾਂ ਨੂੰ ਵੀ ਦੱਸਿਆ ਗਿਆ 2024 ਦੇ ਵਿੱਚ। 2024 ਚ ਜਦੋਂ ਪੰਕਜ ਜੀ ਇਹ ਗੱਲ ਦੱਸੀ ਗਈ ਤੇ ਇੱਕ ਮਹੀਨੇ ਬਾਅਦ ਸਾਰੀਆਂ ਚੀਜ਼ਾਂ ਆਪਣੇ ਆਪ ਫਲੀਭੂਤ ਹੋਣ ਲੱਗ ਪਈਆਂ ਤੇ ਇੱਕ ਬ੍ਰਹਮਾ ਜੀ ਦਾ ਬਹੁਤ ਵੱਡਾ ਅਖੰਡ ਮਹਾਯੱਗ 251 ਘੰਟਿਆਂ ਦਾ ਅੱਜ ਤੱਕ ਕਲਯੁਗ 'ਚ ਪੁਸ਼ਕਰ ਤੋਂ ਬਾਅਦ ਕਦੀ ਨਹੀਂ ਹੋਇਆ। ਔਰ 251 ਘੰਟੇ ਕੰਟੀਨਿਊਸਲੀ ਬ੍ਰਹਮਾ ਜੀ ਦਾ ਜਾਪ ਹੋਣਾ ਆਪਣੇ ਆਪ ਦੇ ਵਿੱਚ ਇੱਕ ਮਤਲਬ ਸੱਤਵੇਂ ਅਜੂਬੇ ਤੋਂ ਬਾਅਦ ਦੀ ਗੱਲ ਆ, ਜਿਹੜੀ ਕਲਯੁਗ 'ਚ ਚੀਜ਼ ਹੀ ਨਹੀਂ ਹੋਈ ਅੱਜ ਤੱਕ। ਤੇ ਦਾਸ ਨੂੰ ਉੱਥੇ ਕਿਹਾ ਗਿਆ ਕਿ ਜਿਹੜੀ ਸੇਵਾ ਤੁਹਾਡੇ ਕੋਲ ਲਈ ਜਾਣੀ ਹੈ, ਉਹ ਅੱਜ ਤੱਕ ਕਲਯੁਗ 'ਚ ਕਿਸੇ ਕੋਲੋਂ ਕਿਸੇ ਨੂੰ ਦਿੱਤੀ ਨਹੀਂ ਗਈ।
ਮਤਲਬ ਤੁਹਾਨੂੰ ਚੂਜ਼ ਕੀਤਾ ਗਿਆ ਉਸ
ਮਤਲਬ ਮੈਂ ਆਪਣੇ ਆਪ ਨੂੰ ਓਨਾ ਕਾਬਿਲ ਨਹੀਂ ਸਮਝਦਾ, ਪਰਮੇਸ਼ਵਰ ਨੇ ਉਹ ਚੀਜ਼ ਦਿੱਤੀ, ਅਦਰਵਾਈਜ਼ ਆਮ not capable, ਮੈਂ ਖੁਦ ਕਹਿੰਦਾ ਇਸ ਗੱਲ ਨੂੰ। ਲੇਕਿਨ ਕੀ ਹੈਗਾ ਕਿ ਉਹ ਕਹਿੰਦੇ ਕਿ ਇਹ ਜਿਹੜੀ ਕਿਰਪਾ ਆ, ਇਹ ਕੋਈ ਇੱਕ ਜਨਮ ਦੀ ਨਹੀਂ, ਕਈ ਹਜ਼ਾਰ ਜਨਮਾਂ ਤੋਂ ਅਸੀਂ ਪਰਮੇਸ਼ਵਰ ਦੇ ਨਾਲ ਤੁਰਦੇ ਆਉਂਦੇ ਹਾਂ। ਜੇ ਸਾਡੇ ਚੰਗੇ ਮਾੜੇ ਕਰਮ ਸਾਡੇ ਨਾਲ ਤੁਰਦੇ ਆਉਂਦੇ ਤੇ ਸਾਡੇ ਪਰਮੇਸ਼ਵਰ ਵੀ ਸਾਡੇ ਨਾਲ ਤੁਰਦੇ ਆਉਂਦੇ ਆ। ਤੇ ਇਹ ਸਾਰਾ ਪ੍ਰਤਾਪ ਮੇਰੇ ਗੁਰੂਆਂ ਦੀ ਭਗਤੀ ਦਾ ਆ ਔਰ ਉਹਨਾਂ ਦੀ, ਸਾਡੇ ਵੱਡੇ ਵਡੇਰਿਆਂ ਦੀ ਕਿਰਪਾ ਦੇ ਨਾਲ ਇਹ ਮੈਨੂੰ ਦਾਸ ਨੂੰ ਮੌਕਾ ਮਿਲਿਆ। ਤੇ ਇਹ ਚੀਜ਼ ਇਸ ਤਰ੍ਹਾਂ ਆ। ਫਿਰ ਇੱਕ ਦਾਸ ਨੇ ਹੁਣੇ ਛੋਟੀ ਜਿਹੀ ਇੱਕ ਚਲੀਸਾ ਲਿਖਿਆ ਬ੍ਰਹਮਾ ਜੀ ਦਾ, ਉਹਦੇ ਵਿੱਚ ਬ੍ਰਹਮਾ ਜੀ ਦੀ ਸਿੱਧ ਆਰਤੀ ਲਿਖੀ ਗਈ ਹੈ। ਜੋ ਮੈਨੂੰ ਸੰਦੇਸ਼ ਆਂਦਾ ਕਨੈਕਟੀਵਿਟੀ ਦੇ ਥਰੂ, ਉਹ ਮੈਂ ਅੱਗੇ ਪ੍ਰੈਜ਼ੈਂਟ ਕਰਦਾ। ਉਹ ਸਿੱਧ ਆਰਤੀ ਆ, ਹਾਲੇ ਤੱਕ 1 ਸਾਲ ਹੋ ਗਿਆ ਯੱਗ ਹੋਇਆ। ਯੱਗ ਤੋਂ ਬਾਅਦ ਕਈ ਹਜ਼ਾਰ ਲੋਕਾਂ ਨਾਲ ਮਿਲਣਾ ਹੁੰਦਾ, ਕਈ ਵੱਡੇ ਵੱਡੇ ਪੋਲੀਟੀਸ਼ੀਅਨਸ ਨਾਲ, ਵੱਡੇ ਵੱਡੇ ਮਹਾਮੰਡਲੇਸ਼ਵਰਸ ਦੇ ਨਾਲ। ਪਹਿਲਾਂ ਤਾਂ ਉਹ ਇਸ ਚੀਜ਼ ਨੂੰ ਅਡਾਪਟ ਨਹੀਂ ਕਰ ਪਾਉਂਦੇ, ਉਹਨਾਂ ਦੇ ਜ਼ਿਹਨ ਚੋਂ ਨਹੀਂ ਨਿਕਲਦੀ ਕਿ ਬ੍ਰਹਮਾ ਜੀ ਸ਼ਰਾਪਿਤ ਦੇਵਤਾ ਆ ਜਾਂ ਕੁਛ ਆ ਜਾਂ ਇਦਾਂ ਹੋ ਜਾਊਗਾ ਜਾਂ ਉੱਦਾਂ ਹੋ ਜਾਊਗਾ।
ਨਹੀਂ, ਤੁਹਾਡੀ ਗੱਲ ਮੈਂ ਟੋਕ ਰਿਹਾ ਵੀ ਇਹ ਸ਼ਰਾਪਿਤ ਕਿਉਂ ਕਿਹਾ ਜਾਂਦਾ ਹੈ? ਤਾਂ ਕੀ ਚੀਜ਼ ਹੈ ਇਹ?
ਹਾਂ, ਮੈਂ ਦੱਸਦਾ ਇਹਨੂੰ ਥੋੜਾ ਜਿਹਾ ਮੈਂ ਡਿਫਾਈਨ ਕਰਨਾ ਚਾਹੁੰਦਾ, ਜਨਤਾ ਨੂੰ ਤੇ ਭਗਤਾਂ ਨੂੰ ਦੱਸਣਾ ਚਾਹੁੰਦਾ। ਦੇਖੋ, ਸ਼ਰਾਪ ਤੇ ਵਰਦਾਨ ਆਦਿ ਕਾਲ ਤੋਂ ਸਾਡੇ ਜਿਹੜੀ ਭਾਰਤ ਵਰਸ਼ ਆ, ਉਹਦੇ ਵਿੱਚ ਚੱਲਦੇ ਆ ਰਹੇ ਆ। ਲੇਕਿਨ ਮੈਂ ਇੱਕ ਬਹੁਤ ਵੱਡੇ ਵੱਡੇ ਲੈਵਲ ਤੇ ਮੇਰੀਆਂ ਡਿਸਕਸ਼ਨਸ ਹੋ ਚੁੱਕੀਆਂ ਇਸ ਚੀਜ਼ ਨੂੰ ਲੈ ਕੇ। ਦੇਖੋ, ਕਾਗ ਭੁਸ਼ੰਡੀ ਜੀ ਹੋਏ ਆ, ਜੋ ਕਿ ਰਾਮ ਜੀ ਦੇ ਅਨੰਨ ਭਗਤ ਹੋਏ ਆ। ਉਹਨਾਂ ਨੇ 14 ਵਾਰ ਸ੍ਰਿਸ਼ਟੀ ਲੈਅ ਹੁੰਦੀ ਦੇਖ ਲਈ, ਬਣਦੀ ਹੋਈ ਦੇਖ ਲਈ, 14 ਵਾਰ ਹੁਣ ਰਾਮ ਜੀ ਨੂੰ ਆਉਂਦੇ ਤੇ ਜਾਂਦੇ ਦੇਖ ਲਿਆ। ਇਹ ਜਿਹੜਾ ਸ਼ਰਾਪ ਦੀ ਗੱਲ ਕੀਤੀ ਜਾਂਦੀ ਹੈ, ਸਾਡੇ ਪੁਰਾਣ ਵੇਦ ਵਿਆਸ ਮਹਾਰਾਜ ਨੇ 18 ਪੁਰਾਣ ਲਿਖਿਆ, ਉਹਦੇ ਇੱਕ ਪੁਰਾਣ ਦੇ ਵਿੱਚ ਇਹ ਚੀਜ਼ ਮੈਂਸ਼ਨ ਆ। ਮੈਂ ਆਪ ਜੀ ਦੇ ਰਾਹੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ, ਮੈਂ ਵੀ ਦਾਸ ਨੂੰ ਵੀ ਮੌਕਾ ਮਿਲਿਆ, ਮੈਂ ਧਿਆਨ ਤੇ ਕਿਤਾਬਾਂ ਲਿਖਦਾ ਆ। ਜੇ ਮੈਂ ਅੱਜ ਇੱਕ ਕਿਤਾਬ ਲਿਖ ਦਿੰਦਾ, ਮੈਂ ਆਪਣਾ ਕਿਸੇ ਦੇ ਨਾਲ ਕੰਪੈਰੀਜ਼ਨ ਨਹੀਂ ਕਰ ਸਕਦਾ। ਉਹ ਤਾਂ ਮਹਾਨ ਸਵਯੰ ਪਰਮੇਸ਼ਵਰ ਸਰੂਪ ਆ, ਲੇਕਿਨ ਅਸੀਂ ਵੀ ਉਸ ਪਰਮੇਸ਼ਵਰ ਦੇ ਹੀ ਅੰਸ਼ ਆ। ਸਾਡੇ ਅੰਦਰ ਵੀ ਉਹੀ ਬ੍ਰਹਮ ਵਾਸ ਕਰਦੇ ਨੇ, ਕੋਈ ਅਲੱਗ ਨਹੀਂ। ਅਸੀਂ ਉਹਨਾਂ ਦੇ ਹੀ ਬੱਚੇ ਆਂ, ਤੁਰਦੇ ਆਂਦੇ ਪਏ ਹਾਂ ਆਦਿ ਕਾਲ ਤੋਂ। ਹੁਣ ਉਹ ਮੈਂ ਕੋਈ ਬੁੱਕ ਲਿਖੀ ਆ, ਮੇਰੇ ਮਰਨ ਤੋਂ ਬਾਅਦ 100 ਸਾਲ ਬਾਅਦ ਕੋਈ ਆਪਣੀ ਉਹਦੇ ਵਿੱਚ ਦੋ ਲਾਈਨਾਂ ਐਡੀਸ਼ਨ ਕਰਦੇ, ਆਉਣ ਵਾਲੇ ਸਮੇਂ 'ਚ ਉਹੀ ਗੱਲਾਂ ਐਪਲੀਕੇਬਲ ਹੋ ਜਾਣੀਆਂ। ਸਾਨੂੰ ਦੇਖਣਾ ਚਾਹੀਦਾ ਕਿ ਪਰਮੇਸ਼ਵਰ ਕੌਣ ਆ, ਅਸੀਂ ਕਿਹਦੇ ਥਰੂ ਚੱਲਦੇ ਆ ਰਹੇ ਆ। ਅੱਜ ਤੁਸੀਂ ਦੇਖੋ, ਬਾਲੀਵੁੱਡ ਨੇ ਭੱਠਾ ਬਿਠਾਤਾ ਸਾਡੇ ਸਨਾਤਨ ਧਰਮ ਦਾ। ਕਿਉਂ ਬਿਠਾਤਾ? ਕਿਉਂਕਿ ਉਹਨਾਂ ਨੇ ਸਾਡੇ ਦੇਵਤਿਆਂ ਨੂੰ ਇੰਨਾ ਮਤਲਬ ਬੁਰਾ ਦਿਖਾਤਾ ਕਿ ਲੋਕਾਂ ਦੇ ਵਿੱਚ ਉਦਾਂ ਦੀ ਮੈਂਟੈਲਿਟੀ ਬਣ ਗਈ ਹੈ। ਫੇਅਰ ਇਦਾਂ ਦਾ ਹੋ ਗਿਆ, ਟਿਕਟੌਕ, ਇਹ ਉਹ, ਇਦਾਂ ਦੇ ਫੇਅਰ ਦਿਖਾਤੇ ਬ੍ਰਹਮਾ ਜੀ ਨੂੰ ਲੈ ਕੇ ਕਿ ਉਹਨਾਂ ਨੇ ਇਦਾਂ ਕਰ ਲਿਆ ਸੀ, ਉਹਨਾਂ ਨੇ ਉਦਾਂ ਕਰ ਲਿਆ ਸੀ। ਲੇਕਿਨ ਕਿੰਨੇ ਦੇਖਿਆ ਜੀ?
ਪਰ ਉਹਦਾ ਆਸ਼ੀਸ਼ ਜੀ ਸੈਂਸਰ ਬੋਰਡ ਆ, ਤੁਸੀਂ ਉਹਦੇ ਤੇ ਆਬਜੈਕਸ਼ਨ ਲੱਗ ਸਕਦੀ ਹੈ ਜੇ ਉਹ ਚੀਜ਼ ਇੱਦਾਂ ਦਿਖਾਈ ਜਾਵੇ ਤਾਂ। ਉਹ ਤਾਂ ਹੁੰਦੀਆਂ ਆ ਰਹੀਆਂ ਕਾਫੀ ਦੇਰ ਤੋਂ।
ਪਤਾ ਕੀ ਗੱਲ ਆ ਜੀ, ਦੇਖੋ, ਅੱਜ ਕਲਯੁਗ ਦਾ ਦੌਰ ਆ, ਤੁਸੀਂ ਕਿਹਨੂੰ ਕਿਹਨੂੰ ਟਿੱਪਣੀਆਂ ਕਰਦੇ ਫਿਰੋਗੇ? ਤੁਸੀਂ ਕਿਸੇ ਨੂੰ ਗਲਤ ਨਹੀਂ ਕਹਿ ਸਕਦੇ, ਸਿਰਫ ਤੁਸੀਂ ਆਪਣੇ ਪਰਮੇਸ਼ਵਰ ਦੇ ਪ੍ਰਤੀ ਆਪਣੀ ਉਪਾਸਨਾ ਦਿਖਾ ਸਕਦੇ ਹੋ। ਜੇ ਤੁਹਾਡੀ ਸਾਧਨਾ ਭਗਤੀ ਸੱਚੀ ਹੋਊਗੀ, ਇੱਕ ਦਿਨ ਜੋਤ ਸਾਰਿਆਂ ਦੇ ਅੰਦਰ ਜਗਦੀ ਹੈ।
ਹੁਣ ਮੁੱਦਾ ਇਹ ਹੈਗਾ ਕਿ ਜਿਹੜਾ ਲੋਕਾਂ ਨੇ ਇੰਨੀਆਂ ਚੀਜ਼ਾਂ ਨੂੰ ਦਿਖਾਇਆ, ਉਹ ਕਿਹਨੇ ਦਿਖਾਇਆ? ਸਿਰਫ ਇੱਕ ਚੀਜ਼ ਲਿਖੀ ਹੋਈ ਹੈ ਜੀ ਸਾਡੇ ਧਰਮ ਗ੍ਰੰਥਾਂ 'ਚ ਕਿ ਬ੍ਰਹਮਾ ਜੀ ਨੂੰ ਭੋਲੇਨਾਥ ਨੇ ਸ਼ਰਾਪ ਦਿੱਤਾ ਸੀ ਕਿ ਉਹਨਾਂ ਦੀ ਪੂਜਾ ਨਹੀਂ ਹੋਊਗੀ। 2024 ਦੇ ਵਿੱਚ ਜਿਹੜਾ ਯੱਗ ਹੋਇਆ, 251 ਘੰਟੇ, ਤੁਸੀਂ ਆਪਣੇ ਘਰ 'ਚ 1 ਘੰਟੇ ਦਾ ਯੱਗ ਹਵਨ ਕਰਾਉਣਾ ਹੋਵੇ ਨਾ, ਬਸ ਹੋ ਜਾਂਦੀ ਹੈ ਪੰਕਜ ਜੀ ਬੰਦੇ ਦੀ, ਤੇ 251 ਘੰਟੇ ਮਤਲਬ ਉਹ ਬਿਗ ਡੀਲਸ ਹੁੰਦੀਆਂ ਨੇ। ਤੇ ਉਹ ਭੋਲੇਨਾਥ ਦੇ ਹੀ ਮੰਦਿਰ 'ਚ ਹੋਇਆ, ਪ੍ਰਧਾਨ ਪੰਜਾਬ ਦਾ ਮੰਦਿਰ ਆ ਜੀ, 12 ਜੋਤਿਰਲਿੰਗਾਂ ਦਾ ਮੰਦਿਰ ਆ। ਜਿਹੜੀ ਸਥਾਨ ਬ੍ਰਹਮਾ ਜੀ ਨੇ ਚੁਣਿਆ ਕਿ ਇਸ ਸਥਾਨ ਤੇ ਮੇਰਾ ਪਹਿਲਾ ਜਿਹੜਾ ਯੱਗ ਹੋਏਗਾ, ਉਸ ਸਥਾਨ ਤੇ ਭੋਲੇਨਾਥ ਕਿੱਦਾਂ ਅਲਾਉ ਕਰ ਸਕਦੇ ਆ ਜੇ ਵਾਕਈ ਉਹਨਾਂ ਦਾ ਸ਼ਰਾਪ ਹੋਵੇ ਤਾਂ? ਹੁਣ ਜਿਹੜਾ ਦੂਸਰਾ ਯੱਗ ਹੋ ਰਿਹਾ, ਮੈਂ ਆਪ ਜੀ ਦੇ ਡਿਜੀਟਲ ਪਲੇਟਫਾਰਮ ਰਾਹੀਂ ਆਪਣੀ ਪੂਰੀ ਸੰਗਤ ਨੂੰ, ਚੈਨਲ ਦੇ ਜਿੰਨੇ ਹੋਰ ਸਰੋਤੇ ਆ, ਉਹਨਾਂ ਨੂੰ ਦੱਸਦਾ ਕਿ ਦੂਸਰਾ ਯੱਗ ਜਿਹੜਾ ਹੋ ਰਿਹਾ, ਉਹ ਵੀ ਭੋਲੇਨਾਥ ਦਾ ਮੰਦਿਰ ਹੈ ਦਰੇਸੀ ਦੇ ਵਿੱਚ।
ਓਕੇ।
ਠੀਕ ਹੈ ਜੀ, ਹਨੂਮਾਨ ਜੀ ਦਾ ਮੰਦਿਰ ਆ, ਉਹ ਜਗ੍ਹਾ ਚੁਣੀ ਗਈ ਆ। ਦਾਸ ਨੂੰ ਦੱਸਿਆ ਗਿਆ ਕਿ ਉਸ ਜਗ੍ਹਾ ਤੇ ਇਸ ਵਾਰ ਜਿਹੜਾ ਯੱਗ ਹੋਏਗਾ। ਹੁਣ 101 ਘੰਟਿਆਂ ਦਾ ਅਖੰਡ ਮਹਾਯੱਗ 27 ਅਪ੍ਰੈਲ ਤੋਂ 1 ਮਈ ਤੱਕ ਜਿਹੜਾ ਯੱਗ ਚੱਲੇਗਾ, ਉਹ ਭੋਲੇਨਾਥ ਦੇ ਹੀ ਦਰਬਾਰ ਦੇ ਵਿੱਚ ਹੋ ਰਿਹਾ, ਹਨੂਮਾਨ ਜੀ ਦੇ ਦਰਬਾਰ 'ਚ ਹੋ ਰਿਹਾ। ਲੱਖ ਹਜ਼ਾਰਾਂ ਸਾਲਾਂ ਤੋਂ ਪਾਵਨ ਪਵਿੱਤਰ ਧਰਤੀ ਜਿੱਥੇ ਅਖੰਡ ਮਹਾਯੱਗ ਹੁੰਦੇ ਆਏ, ਵੱਡੇ ਵੱਡੇ ਸਾਧੂ ਸੰਤ ਮਹਾਂਪੁਰਸ਼ ਉੱਥੇ ਯੱਗ ਕਰਦੇ ਆਏ। ਦਾਸ ਨੂੰ ਪਰਮੇਸ਼ਵਰ ਨੇ ਮੌਕਾ ਦਿੱਤਾ। ਮੈਂ ਕਹਿੰਦਾ ਪੰਜਾਬੀਆਂ ਦੀ ਬੱਲੇ ਬੱਲੇ ਜੀ, ਪੰਜਾਬੀਆਂ ਨੂੰ ਮਤਲਬ ਬ੍ਰਹਮਾ ਜੀ ਨੇ ਚੁਣ ਲਿਆ ਹੋਇਆ ਹੈ। ਔਰ ਜਿੱਥੇ ਕਿ ਦੇਖੋ ਸਾਡੇ ਪੰਜਾਬ ਦੇ ਵਿੱਚ ਕਿੰਨੀਆਂ ਕੁਰੀਤੀਆਂ ਚੱਲ ਰਹੀਆਂ ਅੱਜ ਦੀ ਡੇਟ ਦੇ ਵਿੱਚ, ਨਸ਼ਿਆਂ ਨੂੰ ਲੈ ਕੇ ਜਾਂ ਹੋਰ ਚੀਜ਼ਾਂ ਨੂੰ ਲੈ ਕੇ। ਜੇ ਪੰਜਾਬ ਦੇ ਅੰਦਰ ਕੋਈ ਸੱਚਾਈ ਹੈ, ਕੋਈ ਭਗਤੀ ਹੈ, ਸਾਡੇ 10 ਗੁਰੂਆਂ ਨੇ ਇੰਨੀ ਜ਼ਿਆਦਾ ਭਗਤੀ ਕੀਤੀ, ਉਹਦਾ ਪ੍ਰਤਾਪ ਅੱਜ ਸਾਨੂੰ ਬ੍ਰਹਮਾ ਜੀ ਦੀ ਜਿਹੜੀ ਉਪਾਸਨਾ ਯੱਗ ਕਰਨ ਦਾ ਮੌਕਾ ਮਿਲ ਰਿਹਾ, ਇਹ ਉਹਨਾਂ ਦੀ ਕਮਾਈ ਹੈ, ਸਾਡੀ ਕੋਈ ਕਮਾਈ ਨਹੀਂ।
ਆਸ਼ੀਸ਼ ਜੀ, ਤੁਹਾਡੇ ਨਾ ਬ੍ਰਹਮਾ ਜੀ ਦਾ ਮੈਂ ਜਿੰਨਾ ਵੀ ਗੁਣਗਾਨ ਸੁਣਿਆ, ਉਹ ਮੈਂ ਫਿਲਮਾਂ 'ਚ ਸੁਣਿਆ, ਠੀਕ ਹੈ, ਜਾਂ ਕਨੈਕਟੀਵਿਟੀ ਕਿਸੇ ਦੇ ਮੂੰਹੋਂ ਵੀ ਨਹੀਂ ਗੱਲ ਸੁਣੀ ਬ੍ਰਹਮਾ ਜੀ ਬਾਰੇ।
ਜੀ ਜੀ ਹਾਂਜੀ।
ਬਈ ਇਹ ਸੀ ਵੀ ਬ੍ਰਹਮਾ ਜੀ ਸਵਰਗ 'ਚ ਰਹਿੰਦੇ ਸੀ, ਭਗਵਾਨ ਸੀਗੇ।
ਜੀ ਜੀ ਜੀ
ਪਰ ਤੁਹਾਡਾ ਮੰਨਣਾ ਵੀ ਤੁਹਾਡੀ ਕਨੈਕਟੀਵਿਟੀ ਹੋ ਗਈ, ਠੀਕ ਹੈ, ਬ੍ਰਹਮਾ ਜੀ ਵੱਲੋਂ ਤੁਹਾਨੂੰ ਆਸ਼ੀਰਵਾਦ ਮਿਲਿਆ ਜਾਂ ਕੋਈ ਮੈਸੇਜ ਮਿਲਿਆ, ਮਤਲਬ ਉਹ ਚੀਜ਼ ਕਿੱਦਾਂ ਪੋਜ਼ਿਟਿਵ ਵਾਈਬਸ ਕਿੱਦਾਂ ਪਹੁੰਚੀਆਂ ਤੁਹਾਡੇ ਕੋਲ?
ਜੀ ਜੀ ਜੀ। ਦੇਖੋ, ਜਦੋਂ ਅਸੀਂ ਸੱਚੇ ਮਨ ਦੇ ਨਾਲ ਪਰਮੇਸ਼ਵਰ ਦੀ ਕੋਈ ਵੀ ਅਸੀਂ, ਮੈਂ ਖੁਦ ਵੀ ਬ੍ਰਹਮਾ ਜੀ ਨੂੰ ਨਹੀਂ, ਮੈਂ ਤੁਹਾਨੂੰ ਸੱਚ ਬੋਲੂੰਗਾ, ਬਿਲਕੁਲ ਆਪਾਂ ਕੈਮਰੇ ਤੇ ਗੱਲ ਕਰ ਰਹੇ ਹਾਂ, ਬ੍ਰਹਮਾ ਜੀ ਦੇ ਪ੍ਰਤੀ ਕੋਈ ਮੇਰਾ ਭਾਵ ਨਹੀਂ ਸੀ ਅੱਜ ਤੋਂ ਪਹਿਲਾਂ, 2024 ਤੋਂ ਪਹਿਲਾਂ। ਇਹ ਕੀ ਹੁੰਦਾ ਕਿ ਇੱਕ ਸਟੇਜ ਆਉਂਦੀ ਆ ਸਾਧਨਾ ਦੌਰ ਦੇ ਵਿੱਚ ਕਿ ਜਦੋਂ ਤੁਹਾਨੂੰ ਕੋਈ ਪ੍ਰਾਪਤੀ ਹੁੰਦੀ ਹੈ, ਜਦੋਂ ਪ੍ਰਾਪਤੀ ਹੁੰਦੀ ਆ, ਪ੍ਰਾਪਤੀ ਤੋਂ ਬਾਅਦ ਇਹ ਨਹੀਂ ਕਿ ਜੇ ਤੁਹਾਨੂੰ ਤੁਹਾਡੀ ਕੁੰਡਲੀ ਜਾਗਰਿਤ ਹੋ ਗਈ ਤੇ ਤੁਹਾਡੇ ਕੋਲ ਸ਼ਕਤੀਆਂ ਆ ਗਈਆਂ, ਤੁਸੀਂ ਇਦਾਂ ਉਦਾਂ ਕਰ ਦੋਗੇ। ਇਹ ਸਭ ਬਣਾਈਆਂ ਹੋਈਆਂ ਗੱਲਾਂ ਨੇ।
ਜੇ ਤੁਹਾਨੂੰ ਪਰਮੇਸ਼ਵਰ ਦੀ ਪ੍ਰਾਪਤੀ ਹੋ ਗਈ ਤਾਂ ਤੁਹਾਡੇ ਕੋਲ ਬਹੁਤ ਇਦਾਂ ਹੋ ਜਾਊਗਾ, ਉਦਾਂ, ਇਦਾਂ ਕੁਝ ਨਹੀਂ ਹੁੰਦਾ। ਪਰਮੇਸ਼ਵਰ ਦੀ ਪ੍ਰਾਪਤੀ ਤਾਂ ਪਹਿਲਾਂ ਹੀ ਇਨਸਾਨ ਦੇ ਕੋਲ ਆ, ਸਿਰਫ ਇੱਕ ਜਾਗ੍ਰਿਤੀ ਦੀ ਲੋੜ ਹੁੰਦੀ ਹੈ। ਜਦੋਂ ਤੁਹਾਡੇ ਅੰਦਰ ਉਹ ਜਾਗ੍ਰਿਤੀ ਆ ਜਾਂਦੀ ਹੈ ਤੇ ਤੁਹਾਡਾ ਇੱਕ ਭਾਵ ਜਿਹੜਾ ਹੈ ਉਹ ਸਤ ਭਾਵ ਬਣ ਜਾਂਦਾ, ਸ਼ੁੱਧ ਭਾਵ ਜਿਹਨੂੰ ਕਹਿ ਦਿੰਦੇ ਆ। ਉਹ ਸ਼ੁੱਧ ਭਾਵ ਤੋਂ ਬਾਅਦ ਫਿਰ ਤੁਹਾਡੀ ਡਿਊਟੀ ਲੱਗਦੀ ਹੈ। ਉਹ ਸੰਤ ਜਿਹੜਾ, ਉਹ ਦੇਖੋ, ਸੰਤਾਂ ਨੂੰ ਲੋਕਾਂ ਨੇ ਬਾਬੇ, ਸੰਤ, ਇੱਦਾਂ ਇੱਦਾਂ ਦੀਆਂ ਗੱਲਾਂ ਬਣਾ ਕੇ ਬਸ ਲੋਕਾਂ ਨੂੰ ਭ੍ਰਮਿਤ ਕਰਤਾ। ਜਿਹੜੀ ਸਾਧਨਾ ਹੈਗੀ ਆ ਉਹ ਬੜੇ ਸਹਿਜ ਭਾਵ, ਉਹ ਕਬੀਰ ਜੀ ਦਾ ਭਾਵ ਆ।
ਨਹੀਂ, ਹੁਣ ਤੁਸੀਂ ਵੀ ਕਹਿੰਦੇ ਹੋ ਵੀ ਤੁਹਾਡੇ ਸ਼ਿਸ਼ਯ ਵੀ ਨੇ, ਤੁਸੀਂ ਵੀ ਸਾਧਨਾ ਕਰਦੇ ਹੋ, ਤੇ ਇਹ ਤੁਸੀਂ ਇੱਕ ਤਰ੍ਹਾਂ ਦੀ ਅਲੱਗ ਤਰ੍ਹਾਂ ਦੀ ਤੁਹਾਡਾ ਡਰੈਸਿੰਗ ਸੈਂਸ ਵੀ ਜਿਹੜਾ ਉਹ ਵੀ ਅਲੱਗ ਹੈ, ਪੈਂਟ ਕੋਟ ਬਲੇਜ਼ਰ ਤੁਸੀਂ ਪਾਇਆ ਹੋਇਆ।
ਹਾਂਜੀ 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 ਜੀ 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 ਦੇਖੋ, ਮੈਂ ਪਰਮੇਸ਼ਵਰ ਨੂੰ, ਆਪਣੇ ਗੁਰੂ ਮਹਾਰਾਜ ਨੂੰ ਤੇ ਪਰਮੇਸ਼ਵਰ ਨੂੰ ਕਿਹਾ ਕਿ ਮੈਨੂੰ ਬਾਣਾ ਦਿੱਤਾ ਜਾਵੇ।
ਹਾਂ।
ਮੈਨੂੰ ਹੁਕਮ ਹੋਇਆ ਕਿ ਬਾਣਾ ਨਹੀਂ, ਗ੍ਰਸਤ ਰਹਿ ਕੇ ਆਪਣਾ ਜੀਵਨ ਚਲਾ ਕੇ ਉਹਦੇ ਨਾਲ ਰੱਬ ਰੱਬ ਕਰਨਾ ਆ।
ਹੂੰ ਹੂੰ ਹੂੰ।
ਸਭ ਤੋਂ ਵੱਡਾ ਜੋਗੀ ਕ੍ਰਿਸ਼ਨ ਭਗਵਾਨ ਕਹਿੰਦੇ ਉਹ ਆ ਜਿਹੜਾ ਇਹਨਾਂ ਸਾਰੇ ਵਿਕਾਰਾਂ ਦੇ ਵਿੱਚ ਰਹਿ ਕੇ ਵੀ ਵਿਕਾਰਾਂ 'ਚ ਨਹੀਂ ਫਸਦਾ।
ਨਹੀਂ ਫਸਦਾ।
So the exactly thing is this ਕਿ ਮਤਲਬ ਬਾਣਾ ਮੈਟਰ ਨਹੀਂ ਕਰਦਾ, ਮੈਟਰ ਕਰਦੀ ਤੁਹਾਡੀ ਇੰਟਰਨਲ ਸੈਂਸ, ਤੁਹਾਡੀ ਇੰਟਰਨਲ ਕੌਨਸ਼ੀਅਸ ਕਿੱਥੇ ਤੱਕ ਤੁਹਾਨੂੰ ਲੈ ਕੇ ਜਾਂਦੀ, ਉਹ ਚੀਜ਼ ਮੈਟਰ ਕਰਦੀ ਹੈ।
ਹੂੰ। ਠੀਕ ਹੈ।
ਜੇ ਗੱਲ ਕਰੀਏ, ਜੇ ਤੁਹਾਡੇ ਸਾਹਮਣੇ ਸਾਕਾਰ ਉਹ ਜਿਹੜਾ ਪਰਮੇਸ਼ਵਰ ਆ ਨਿਰਾਕਾਰ, ਉਹ ਹੀ ਤੁਹਾਡੀ ਡਿਊਟੀ ਲਾ ਦੇਵੇ ਤੇ ਉਸ ਤੋਂ ਅੱਗੇ ਗੱਲ ਕੀ ਰਹਿ ਜਾਂਦੀ ਹੈ?
ਹੂੰ
ਹੁਣ ਤੁਸੀਂ ਦੇਖੋ, ਇੱਕ ਬੜੀ ਸਪੈਸ਼ਲ ਗੱਲ ਆ, ਮੈਨੂੰ ਇਹ ਉਸ ਟਾਈਮ ਹੀ ਇਹ ਹੁਕਮ ਹੋਇਆ ਕਿ ਕਿਸੇ ਕੋਲੋਂ ਕੁਝ ਵੀ ਨਹੀਂ ਮੰਗਣਾ, ਅਸੀਂ ਕਿਸੇ ਦੀ ਕੋਈ ਪਰਚੀ ਨਹੀਂ ਕੱਟਦੇ।
ਹੂੰ
ਐਡਾ ਵੱਡਾ ਯੱਗ ਹੋਣਾ, ਮੈਂ ਕਿਹਾ ਕਿ ਦਾਸ ਇੰਨਾ ਮਹਾਰਾਜ ਜੀ, ਮੈਂ ਇੰਨਾ ਠਾਕੁਰ ਜੀ ਕਾਬਿਲ ਨਹੀਂ ਹਾਂ।
ਹੂੰ।
ਉਹਨਾਂ ਨੇ ਕਿਹਾ ਦੇਵਤੇ ਆਪਣੇ ਆਪ ਕਿਸੇ ਨਾ ਕਿਸੇ ਰੂਪ ਚ ਆ ਕੇ ਮਦਦ ਕਰਨਗੇ। ਔਰ ਇਹ ਜਿਹੜਾ ਹੁਣ ਬ੍ਰਹਮਾ ਜੀ ਦਾ ਚਲੀਸਾ ਅਸੀਂ ਲੋਕਾਂ 'ਚ ਵਿਤਰਿਤ ਕਰ ਰਹੇ, ਉਹਦੇ ਵਿੱਚ ਸਾਰੀ ਕਹਾਣੀ ਮੈਂਸ਼ਨ ਆ ਹਰ, ਹਾਂ, ਕਿ ਕਿੱਦਾਂ ਇਹ ਕਿਉਂ ਹੋ ਰਹੇ ਆ ਯੱਗ, ਕਿੱਦਾਂ ਹੋ ਰਹੇ, ਕਿੱਦਾਂ ਇਹ ਠਾਕੁਰ ਜੀ ਦੀ ਮੌਜ ਹੋਈ, ਕਿੱਦਾਂ ਕਿੱਦਾਂ ਅੱਗੇ ਬ੍ਰਹਮਾ ਜੀ ਦਾ ਪ੍ਰਚਾਰ ਹੋਊਗਾ, ਕੀ ਹੋਊਗਾ, ਸੋ ਐਵਰੀਥਿੰਗ।
ਬ੍ਰਹਮਾ ਜੀ ਬਾਰੇ। ਕਿਉਂਕਿ ਮੈਂ ਜਿੱਥੇ ਤੱਕ ਦੇਖਿਆ ਵੀ ਹਿੰਦੁਸਤਾਨ ਦੇ ਵਿੱਚ ਕੀ ਪੂਰੇ ਵਰਲਡ ਦੇ ਵਿੱਚ ਕਹਿ ਸਕਦੇ ਹਾਂ ਵੀ ਇੱਕੋ ਹੀ ਮੰਦਿਰ ਹੈ ਪੁਸ਼ਕਰ, ਹੋਰ ਕਿਤੇ ਕੋਈ ਮੰਦਿਰ ਨਹੀਂ ਹੈ।
ਵਰਡਸ ਵਰਡਸ। ਹਾਂਜੀ, ਪੁਸ਼ਕਰ ਚ ਇੱਕੋ ਹੀ ਮੰਦਰ ਆ ਜੀ।
ਜੇ ਕੋਈ ਬਣਾਉਣ ਦੀ ਕਹਿੰਦੇ ਕੋਸ਼ਿਸ਼ ਵੀ ਕੀਤੀ ਹੈ ਕਿਸੇ ਨੇ ਤਾਂ ਉਹ 'ਚ ਕਾਮਯਾਬ ਨਹੀਂ ਹੋ ਪਾਇਆ।
ਦੇਖੋ, ਗੱਲ ਕੀ ਹੈਗੀ ਹੈ ਜੀ, ਕਾਮਯਾਬੀ ਦੀ ਗੱਲ ਇੱਦਾਂ ਆ, ਮੈਂ ਸਮਝਦਾ ਕਿ ਜੇ ਇੱਕ ਯੱਗ ਹੋ ਗਿਆ 251 ਘੰਟਿਆਂ ਦਾ, ਉਸ ਤੋਂ ਬਾਅਦ ਗੱਲਾਂ ਖਤਮ ਹੋ ਗਈਆਂ।
ਹੂੰ ਹੂੰ ਹੂੰ
ਆਸ਼ੀਸ਼ ਜਿੰਦਾ ਰਵੇ ਨਾ ਰਵੇ ਮੈਟਰ ਨਹੀਂ ਕਰਦਾ।
ਹੂੰ
ਬੜੇ ਆਸ਼ੀਸ਼ ਪਰਮੇਸ਼ਵਰ ਦੇ ਘਰ 'ਚ ਬੈਠੇ ਆ, ਫਿਰ ਕੋਈ ਅੱਗਿਓਂ ਸੇਵਾ ਲੈ ਲੂਗਾ, ਫਿਰ ਕੋਈ ਅੱਗਿਓਂ ਸੇਵਾ ਲੈ ਲੂਗਾ। ਆਪ ਜੀ ਵੀ ਚਾਹੇ ਆਏ ਆਪਣੇ ਚੈਨਲ ਦੇ ਥਰੂ ਆ, ਲੇਕਿਨ ਅੱਜ ਬ੍ਰਹਮਾ ਜੀ ਨੇ ਤੁਹਾਡੇ ਕੋਲੋਂ ਵੀ ਸੇਵਾ ਲੈ ਲਈ ਹੈ।
ਹੂੰ। ਬਿਲਕੁਲ ਜੀ, ਬਿਲਕੁਲ।
ਸੋ ਪਰਮੇਸ਼ਵਰ ਜਿਹੜਾ ਆ ਉਹ ਤਾਂ ਰਾਖਸ਼ਾਂ ਕੋਲੋਂ ਵੀ ਸੇਵਾ ਲੈ ਲੈਂਦਾ ਆਪਣੀ। ਹਨੂਮਾਨ ਜੀ ਨੇ ਜਦੋਂ ਸੋਚਿਆ ਤਾਂ ਇੱਕ ਬਾਲਕਾਂਡ ਚ ਆਉਂਦਾ ਇੱਕ ਹਨੂਮਾਨ ਜੀ ਕਹਿੰਦੇ ਕਿ ਉਹ ਜਦੋਂ ਰਾਮ ਜੀ ਬਾਰੇ ਰਾਵਣ ਕੁਝ ਗਲਤ ਟਿੱਪਣੀ ਕਰਦਾ ਤੇ ਹਨੂਮਾਨ ਜੀ ਦੇ ਭਾਵ ਆਂਦਾ ਕਿ ਮੈਂ ਫੂਕਦਾ, ਪਰ ਕਿਹਾ ਰਾਮ ਜੀ ਦੀ ਪਰਮਿਸ਼ਨ ਨਹੀਂ ਹੈਗੀ। ਤੇ ਉਹ ਸਾਹਮਣੇ ਰਾਵਣ ਹੀ ਕਹਿੰਦਾ ਕਿ ਲਗਾ ਦਿਓ ਆਗ। ਉਹ ਕਹਿੰਦੇ, ਲੋ ਜੀ, ਰਾਮ ਜੀ ਦੀ ਪਰਮਿਸ਼ਨ ਇੱਧਰੋਂ ਆ ਗਈ।
ਇੱਧਰੋਂ ਆ ਗਈ।
ਸੋ ਭਾਵ ਪਰਮੇਸ਼ਵਰ ਤਾਂ ਰਾਖਸ਼ਸਾਂ ਕੋਲੋਂ ਵੀ ਆਪਣਾ ਕੰਮ ਕਰਦਾ, ਅਸੀਂ ਤਾਂ ਉਹਦੇ ਦਾਸ ਹਾਂ। ਸੋ ਆਪ ਜੀ ਵੀ ਇੱਥੇ ਬੈਠੇ ਹੋ ਅੱਜ, ਪਤਾ ਨਹੀਂ ਕਿਸ ਸਿਸਟਮ ਚੋਂ ਨਿਕਲ ਕੇ ਕਿੱਦਾਂ ਆਏ ਹੋ, ਲੇਕਿਨ ਪਰਮੇਸ਼ਵਰ ਲਈ ਅੱਜ ਆਏ ਹੋ। ਮੈਂ ਇਹ ਸਮਝਦਾ। ਮੈਨੂੰ ਪਿੱਛੇ ਮੈਂ ਕੋਈ ਇੱਕ ਪੋਡਕਾਸਟ ਕੀਤਾ, ਉਹ ਮੈਨੂੰ ਜਿਹੜੇ ਐਂਕਰ ਆ ਪੁੱਛਦੇ, ਤੁਹਾਨੂੰ ਮੇਰੇ 'ਚ ਕੀ ਲੱਗਦਾ? ਮੈਂ ਕਿਹਾ ਮੈਨੂੰ ਤੁਹਾਡੇ 'ਚ ਵੀ ਉਹੀ ਪਰਮੇਸ਼ਵਰ ਦਿਖਦਾ ਜੋ ਮੇਰੇ 'ਚ ਹੈ। ਕੋਈ ਅਲੱਗ ਭਾਵ ਨਹੀਂ, ਪਰਮੇਸ਼ਵਰ ਇੱਕ ਆ, ਕਿਸੇ ਵੀ ਰਿਲੀਜਨ 'ਚ ਹੋਵੇ ਕੋਈ ਮਾੜਾ ਨਹੀਂ, ਹਰ ਰਿਲੀਜਨ ਉੱਤਮ ਰਿਲੀਜਨ ਆ, ਲੇਕਿਨ ਹਰ ਕਿਸੇ ਦੀ ਸ੍ਰਿਸ਼ਟੀ ਦੇ ਵਿੱਚ ਜੇ ਇੱਕ ਰਚਨਾ ਕੀਤੀ ਹੈ, ਉਹ ਬ੍ਰਹਮਾ ਜੀ ਨੇ ਕੀਤੀ ਹੈ। ਅੱਜ ਤੱਕ ਤੁਸੀਂ ਦੇਖੋ ਕਿ ਇਤਿਹਾਸ ਦੇ ਵਿੱਚ ਜਿੰਨੇ ਵੀ ਵਰਦਾਨ ਦਿੱਤੇ ਗਏ ਆ, 80% ਵਰਦਾਨ ਬ੍ਰਹਮਾ ਜੀ ਨੇ ਦਿੱਤੇ ਆ। ਇਹ ਹੋਇਆ ਕੀ? ਤੁਸੀਂ ਸਵਾਲ ਇਹ ਪੁੱਛ ਸਕਦੇ ਹੋ ਕਿ ਇਹ ਹੋਇਆ ਕੀ, ਕਿਉਂ ਇਦਾਂ ਹੋ ਗਿਆ, ਬ੍ਰਹਮਾ ਜੀ ਦੀ ਸੇਵਾ ਪੂਜਾ ਬੰਦ ਕਿਉਂ ਹੋਈ ਹੈ? ਦਰਅਸਲ ਸਾਡੇ ਤੇ ਬਹੁਤ ਆਕਰਮਣਕਾਰੀਆਂ ਨੇ ਅੱਜ ਤੱਕ ਹਮਲੇ ਕੀਤੇ ਆ। ਤੁਸੀਂ ਦੇਖੋ ਕਿ ਸਾਡੇ ਤੇ ਤੁਰਕਾਂ ਨੇ ਰਾਜ ਕੀਤਾ, ਠੀਕ ਹੈ ਜੀ, ਸਾਡੇ ਤੇ ਅੰਗਰੇਜ਼ਾਂ ਨੇ ਰਾਜ ਕੀਤਾ, ਮੁਗਲਾਂ ਨੇ ਰਾਜ ਕੀਤਾ, ਬਹੁਤ ਆਕਰਮਣਕਾਰੀਆਂ ਨੇ ਸਾਡੇ ਤੇ ਆਕਰਮਣ ਕੀਤੇ। ਹੁਣ ਨਲੰਦਾ ਯੂਨੀਵਰਸਿਟੀ ਕਿਉਂ ਚਲਾਈ ਗਈ? ਖਿਲਜੀ ਨੇ ਉਹਦੇ ਵਿੱਚ ਹਾਂਜੀ, ਉਹ ਇੱਕ ਐਸਾ ਮਤਲਬ ਦੁਰਲਭ ਖਜ਼ਾਨਾ ਸੀ।
ਇਤਿਹਾਸ ਦਾ ਭੰਡਾਰ ਸੀ ਉੱਥੇ।
ਦੇ ਪੀਪਲ ਨੋ ਕਿ ਜੇ ਇਹ ਜਿਹੜੇ ਸਨਾਤਨੀ ਲੋਕ ਆ, ਜੇ ਆਪਣੀਆਂ ਜੜ੍ਹਾਂ ਨਾਲ ਜੁੜੇ ਰਹੇ ਤੇ ਇਹ ਤਾਂ ਬਹੁਤ ਸਟਰੋਂਗ ਰਹਿਣਗੇ, ਇਹ ਕਦੀ ਵੀ ਟੁੱਟਣਗੇ ਨਹੀਂ। ਉਹ ਕਿਉਂ ਸਾਡਾ ਇਹ ਗੁਰੂਕੁਲ ਕਿਉਂ ਤੋੜੇ ਗਏ? ਇਸੇ ਕਰਕੇ ਕਿ ਅਸੀਂ ਆਪਣੇ ਦੇਵਤਿਆਂ ਦੇ ਖਿਲਾਫ ਹੋ ਜਾਈਏ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਇਹ ਦੌਰ ਲਿਆਂਦਾ। ਉਸ ਤੋਂ ਬਾਅਦ ਮੈਂ ਸਹੀ ਕਹਿੰਦਾ, ਇਹ ਬਾਲੀਵੁੱਡ ਨੇ ਜੋ ਦਿਖਾਇਆ ਨਾ ਜੀ, ਉਹ ਲੋਕਾਂ ਨੇ ਅਡਾਪਟ ਕੀਤਾ। ਜੋ ਉਹਨਾਂ ਨੇ ਕੀ ਕੀਤਾ ਕਿ ਉਹਨਾਂ ਨੇ ਦੇਖੋ ਸਾਡੇ ਐਡੇ ਵੱਡੇ ਦੇਵਤਾ, ਦੇਵਤਾ ਬੇਸਿਕਲੀ ਹੁੰਦੇ ਕੀ ਆ, ਸਾਡੇ ਸਨਾਤਨ ਵੀਰ ਅੱਜ ਤੱਕ ਇਹੀ ਨਹੀਂ ਸਮਝ ਸਕੇ। ਮੈਂ ਨਹੀਂ ਕਹਿੰਦਾ ਮੈਂ ਬਹੁਤ ਗਿਆਨੀ ਆ, ਵੱਡਾ ਆ, ਨਹੀਂ, ਜੋ ਮੈਨੂੰ ਪਰਮੇਸ਼ਵਰ ਨੇ ਦੱਸਿਆ ਮੈਂ ਉਹ ਦੱਸਦਾ, ਜਿੰਨੇ ਕੁ ਮੈਂ ਕੈਪੇਬਲ ਆ। ਦੇਵਤਾ ਕੌਣ ਹੁੰਦੇ ਆ? ਉੱਚ ਸਤਰ ਦੇ ਯੋਗੀ। ਜਿਹੜਾ ਯੋਗੀ ਸਾਰੀਆਂ ਹੱਦਾਂ ਟੱਪ ਕੇ ਪਰਮੇਸ਼ਵਰ ਦੀ ਪ੍ਰਾਪਤੀ ਕਰ ਲੈਂਦਾ, ਉਹਨੂੰ ਦੇਵ ਤੱਤਵ ਦਾ ਵਰਦਾਨ ਦਿੱਤਾ ਜਾਂਦਾ ਹੈ। ਉਹ ਦੇਵਤਾ ਹੋ ਕੇ ਦੂਸਰਿਆਂ ਦਾ ਭਲਾ ਕਰਦਾ ਹੈ। ਸੋ ਜਿਹੜੇ ਇੰਨੇ ਲੈਵਲ 'ਚ ਜੋਗੀ ਚਲ ਗਏ, ਵਾਸਨਾ ਤਾਂ ਉਦਾਂ ਹੀ ਖਤਮ ਹੋ ਜਾਂਦੀ। ਤੁਸੀਂ ਪੰਕਜ ਜੀ, ਜੇ ਤੁਸੀਂ ਥੋੜੀ ਮੋਟੀ ਵੀ ਪਰਮੇਸ਼ਵਰ ਦੀ ਕਦੀ ਸਾਧਨਾ ਕਰਦੇ ਹੋਵੋਗੇ, ਜੇ ਤੁਸੀਂ ਪਦਮ ਆਸਨ ਲਾ ਕੇ ਰੋਜ਼ ਸਵਾ ਘੰਟਾ ਬੈਠਣਾ ਸ਼ੁਰੂ ਕਰ ਦਿਓ, 6 ਮਹੀਨਿਆਂ ਦੇ ਵਿੱਚ ਤੁਹਾਡੀਆਂ ਸਾਰੀਆਂ ਨਾੜਾਂ ਡੈਡ ਹੋ ਜਾਣੀਆਂ, ਤੁਹਾਡੇ ਮਨ ਚੋਂ ਭਾਵ ਹੀ ਉੱਡ ਜਾਣੇ ਕਈ। ਫਿਰ ਤੁਹਾਡੇ ਅੰਦਰ ਕਿੱਥੋਂ ਉਹ ਚੀਜ਼ਾਂ ਰਹਿ ਜਾਣਗੀਆਂ? ਔਰ ਜਿਹਨੇ ਦੁਨੀਆ ਬਣਾਈ ਆ, ਜਿਹਨੇ ਸਾਰੇ ਸੰਸਾਰ ਨੂੰ ਰਚਿਆ, ਉਹ ਵਾਸਨਾ 'ਚ ਕਿੱਦਾਂ ਫਸ ਸਕਦਾ? ਜਿਹੜੀ ਵਾਸਨਾ ਦੇਵੀ, ਉਹ ਵੀ ਉਹਦੀ ਦਾਸੀ ਹੈ, ਉਹਦੇ ਕੋਲ ਬੈਠੀ ਹੋਈ ਹੈ। ਸੋ ਇਹ ਸਾਨੂੰ ਕਿਤੇ ਨਾ ਕਿਤੇ ਸਾਡੇ ਇਤਿਹਾਸ ਦੇ ਵਿੱਚ ਗੜਬੜ ਕੀਤੀ ਗਈ ਹੈ ਔਰ ਸਾਨੂੰ ਇਸ ਦੌਰ ਦੇ ਵਿੱਚ ਚਲਾਤਾ। ਅੱਜ ਤੁਸੀਂ ਇੱਥੇ ਆ ਕੇ ਜੇ ਪਰਮੇਸ਼ਵਰ ਲਈ ਕੰਮ ਕਰ ਰਹੇ ਹੋ, ਇਹ ਮੈਸੇਜ ਹਜ਼ਾਰਾਂ ਲੋਕਾਂ 'ਚ ਜਾਣਾ ਆ, ਹਜ਼ਾਰ ਲੋਕ ਸੁਣਨਗੇ ਕਿ ਹਾਂ, ਕਿਤੇ ਨਾ ਕਿਤੇ ਜ਼ਰੂਰ ਅੰਦਰ ਜੋਤ ਜਗਦੀ ਕਿ ਹਾਂ ਯਾਰ, ਗੱਲ ਇਦਾਂ ਵੀ ਹੋ ਸਕਦੀ ਹੈ। ਜੇ ਕਿਤੇ ਮਾੜੀ ਜਿਹੀ ਵੀ ਇਹ ਨਹੀਂ ਕਿ ਵੇਦ ਵਿਆਸ ਮਹਾਰਾਜ ਜੀ ਨੇ ਗਲਤ ਲਿਖਤਾ, ਉਹ ਸਵਯੰ ਪਰਮੇਸ਼ਵਰ, ਉਹ ਗਲਤ ਨਹੀਂ ਲਿਖ ਸਕਦੇ। ਲੇਕਿਨ ਜੇ ਐਡੀਸ਼ਨ ਕਰਤੀ ਬਾਅਦ ਚੋਂ ਕਿਸੇ ਨੇ ਫੇਰ, ਔਰ ਅਸੀਂ ਆਪਣੇ ਪਰਮਾਤਮਾ ਨੂੰ ਹੀ ਭੁੱਲ ਗਏ।
ਨਹੀਂ, ਜੋਤ ਤਾਂ ਅਖੰਡ ਸਾਰਿਆਂ ਜਗਦੀ ਹੈ, ਕਿਉਂਕਿ ਦੇਖੋ ਸਰੀਰ ਸਾਡੇ ਐਵੇਂ ਥੋੜਾ ਚੱਲਦੇ ਫਿਰਦੇ ਨੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਇਹ ਕੋਈ ਰੱਬ ਦੀ ਕਿਰਪਾ ਹੈ, ਪਰਮਾਤਮਾ ਦੀ ਕਿਰਪਾ ਤਾਂ ਹੀ ਚੱਲ ਰਹੇ ਨੇ ਨਾ।
ਦੇਖੋ, ਤੁਸੀਂ ਵੀ ਪੰਕਜ ਜੀ, ਤੁਸੀਂ ਵੀ ਕਿਤੇ ਨਾ ਕਿਤੇ ਜ਼ਰੂਰ ਸੁਣਿਆ ਹੋਊਗਾ ਕਿ ਸ੍ਰਿਸ਼ਟੀ ਜਿਹੜੀ ਬ੍ਰਹਮਾ ਜੀ ਨੇ ਰਚੀ ਹੈ, ਹਰ ਕਿਸੇ ਦੇ ਅੰਦਰ ਜਾਨ ਉਹਨੇ ਫੂਕੀ ਹੈ। ਜਿਹੜਾ ਬਣਾ ਰਿਹਾ ਆ, ਜਿਹੜਾ ਬਣਾ ਰਿਹਾ ਨਾ ਜੀ, ਉਹ ਕਦੀ ਵੀ ਗਲਤ, ਕ੍ਰੀਏਟਰ ਕਦੀ ਨਹੀਂ ਗਲਤ ਹੁੰਦਾ।
ਅੱਜ ਵੀ ਦੇਖੋ ਤੁਸੀਂ, ਹੈ ਤਾਂ ਚਲੋ ਆਸਥਾ ਨਾਲ ਜੁੜੀ ਹੋਈ ਗੱਲ ਆ, ਪਰ ਵੈਸੇ ਹੀ ਗੱਲ ਕਰਨ ਲੱਗਾ, ਅੱਜ ਵੀ ਡਾਇਲੋਗ ਜੁੜਿਆ ਹੈ ਵੀ ਲਾਸਟ ਤੇ ਬ੍ਰਹਮ ਅਸਤਰ ਚਲਾ ਦਾਂਗੇ ਜੀ ਅਸੀਂ।
ਆ ਬ੍ਰਹਮਾਸਤਰ ਚਲਾ ਦਾਂ।
ਉਹ ਮਤਲਬ ਲਾਸਟ ਤੇ ਕਹਿੰਦਾ ਵੀ ਲਾਸਟ, ਸਭ ਤੋਂ ਲਾਸਟ ਆਪਸ਼ਨ ਹੈ।
ਇਹਦੇ ਨਾਲ ਮੈਂ ਇੱਕ ਹੋਰ ਚੀਜ਼ ਐਡ ਕਰਦਾ, ਤੁਹਾਡੀ ਗੱਲ ਵਾਕਈ ਬਹੁਤ ਬਾਕਮਾਲ ਆ ਕਿ ਬ੍ਰਹਮਾਸਤਰ ਉਹ ਕਿਉਂ?
ਹੂੰ ਹੂੰ ਹੂੰ
ਕਿਉਂਕਿ ਬ੍ਰਹਮ ਦੇ ਵਿੱਚ ਕੁਝ ਹੈ, ਸਮਥਿੰਗ is there.
ਹੂੰ
ਸਾਨੂੰ ਕਲਯੁਗ ਨੇ ਉਹਨੂੰ ਢੱਕ ਲਿਆ।
ਹੂੰ
ਹਾਂਜੀ, ਕਲਯੁਗ ਨੇ ਉਹਨੂੰ ਢੱਕ ਲਿਆ, ਬਸ ਲੋਕ ਉਹ ਜਿੱਦਾਂ ਦੀ ਭੇਡ ਚਾਲ ਚੱਲਦੀ ਉਹਦੇ ਵਿੱਚ ਬਹਿ ਗਏ। ਲੇਕਿਨ ਇੱਕ ਮੈਂ ਤੁਹਾਨੂੰ ਬਹੁਤ ਵਧੀਆ ਚੀਜ਼ ਐਡ ਕਰਨਾ ਚਾਹੁੰਦਾ। ਅੱਜ ਤੁਸੀਂ ਦੇਖ ਰਹੇ ਹੋ ਪੰਜਾਬ 'ਚ ਜਿੰਨੇ ਵੀ ਡੇਰੇ ਆ, ਉਹ ਤੁਸੀਂ ਕਿਸੇ ਵੀ ਕੋਲ ਚਲੇ ਜਾਓ, ਉਹ ਕਹੋਗੇ ਬ੍ਰਹਮ 'ਚ ਧਿਆਨ ਲਾਣਾ, ਬ੍ਰਹਮ 'ਚ ਧਿਆਨ ਲਾਣਾ।
ਹੂੰ ਹੂੰ
ਉਹ ਬ੍ਰਹਮ ਨੂੰ ਧਿਆਨ ਲਾਣਾ, ਪਰ ਬ੍ਰਹਮਾ ਨੂੰ ਨਹੀਂ ਮੰਨਣਾ, ਕਿਉਂਕਿ ਜੇ ਬ੍ਰਹਮਾ ਨੂੰ ਮੰਨ ਲਿਆ ਤਾਂ ਫਿਰ ਸਾਰਾ ਕੁਝ ਤਾਂ ਸਨਾਤਨ ਅੰਦਰ ਹੀ ਆ ਗਿਆ।
ਹੂੰ ਹੂੰ ਹੂੰ
ਹਾਂਜੀ, ਸੋ ਮੇਰੀਆਂ ਬਹੁਤ ਲੰਬੀਆਂ ਲੰਬੀਆਂ ਡਿਸਕਸ਼ਨਸ ਹੋ ਚੁੱਕੀਆਂ ਆ ਵੱਡੇ ਵੱਡੇ ਸਾਧੂ ਸੰਤਾਂ ਨਾਲ। ਲੋਕ ਕਹਿੰਦੇ ਨਹੀਂ ਜੀ, ਹਾਂ ਜੀ, ਹਾਂ ਜੀ, ਲੇਕਿਨ ਹੌਲੀ ਹੌਲੀ ਉਹਨਾਂ ਦੇ ਅੰਦਰ ਵੀ ਇਹ ਭਾਵਨਾ ਕ੍ਰੀਏਟ ਹੋਣ ਲੱਗ ਪੈਂਦੀ ਹੈ। ਫਿਰ ਉਹ ਵੀ ਕਿਤੇ ਨਾ ਕਿਤੇ ਫਿਰ ਮੈਨੂੰ ਫੋਨ ਕਰਦੇ ਆ ਕਿ ਹਾਂਜੀ, ਕਿੱਦਾਂ ਹੁਣ ਕਰੀਏ ਅੱਗੇ, ਮੰਨੀਏ ਕਿ ਨਾ ਮੰਨੀਏ?
ਨਹੀਂ ਆਸ਼ੀਸ਼ ਜੀ, ਮਾਣ ਮਹਿਸੂਸ ਹੁੰਦਾ ਵੀ ਤੁਸੀਂ ਬ੍ਰਹਮਾ ਜੀ ਦੇ ਨਾਲ ਇੰਨੇ ਅਨੰਨਿਆ ਭਗਤ ਜੁੜੇ ਹੋ?
ਨਹੀਂ, ਨਹੀਂ, ਨਹੀਂ ਜੀ, ਨਹੀਂ, ਨਹੀਂ। ਦੇਖੋ ਜੀ,
ਤੇ ਕਿਉਂਕਿ ਲੋਕ ਅਮੂਮਨ ਇਹ ਹੁੰਦਾ ਨਾ, ਲੋਕਾਂ ਦੇ ਵਿੱਚ ਨਾ ਥੋੜ੍ਹਾ ਜਿਹਾ ਡਰ ਹੈ, ਥੋੜ੍ਹਾ ਭੈ ਹੈ ਵੀ ਕਿਉਂਕਿ ਬ੍ਰਹਮਾ ਜੀ ਦੇ ਫੋਲੋਵਰ ਘੱਟ ਨੇ ਜਾਂ ਬ੍ਰਹਮਾ ਜੀ ਦਾ ਮੰਦਿਰ ਘੱਟ ਨੇ।
ਮੈਂ ਦੱਸਦਾ ਜੀ, ਬਿਲਕੁਲ। ਦੇਖੋ ਜੀ, ਸਾਡੇ ਸਮਾਜ ਦੇ ਵਿੱਚ ਕੁਝ ਚੰਗਿਆਈਆਂ, ਕੁਝ ਬੁਰਾਈਆਂ ਵੀ ਆ।
ਹੂੰ ਹੂੰ
ਜੇ ਨੈਗੇਟਿਵ ਚੀਜ਼ਾਂ ਨਹੀਂ ਹੋਣਗੀਆਂ, ਪੋਜ਼ਿਟਿਵ ਦਾ ਵੀ ਕੋਈ ਆਧਾਰ ਨਹੀਂ ਹੈਗਾ।
ਹੂੰ
ਲੇਕਿਨ ਹੈ ਕੀ ਆ ਕਿ ਤੁਸੀਂ ਦੇਖੋ ਕਿ ਬਹੁਤ ਅੱਛੀ ਗੱਲ ਇਹ ਆ ਕਿ ਜੇ ਲੋਕ ਨੈਗੇਟਿਵ ਆ ਤੇ ਅੱਜ ਪੋਜ਼ਿਟਿਵ ਵੀ ਬਹੁਤ ਲੋਕ ਮੇਰੇ ਨਾਲ ਆ ਕੇ ਖੜ ਰਹੇ ਆ, ਕਿਉਂਕਿ ਜਦੋਂ ਕੋਈ ਸੁਣਦਾ, ਜਦੋਂ ਕੋਈ ਬੈਠਦਾ, ਜਦੋਂ ਕੋਈ ਉਹਨੂੰ ਧਿਆਨ ਨਾਲ, ਜੇ ਅੱਜ ਤੁਸੀਂ ਬੈਠੇ ਹੋ ਡਿਜੀਟਲ ਪਲੇਟਫਾਰਮ ਦੇ ਰਾਹੀਂ, ਹੁਣ ਲੋਕ ਸੁਣਦੇ, ਫਿਰ ਉਹ ਗੌਰ ਨਾਲ ਸੁਣਦੇ ਆ।
ਹੂੰ ਹੂੰ
ਕਿਤੇ ਨਾ ਕਿਤੇ ਉਹਨਾਂ ਅੰਦਰ ਵੀ ਜੋਤ ਜਗਦੀ ਹੈ ਕਿ ਵਾਕਈ ਗੱਲ ਬਹੁਤ ਸੱਚੀ ਹੈ। ਜੇ ਕਿਸੇ ਨੇ ਮਾੜੀ ਜਿਹੀ ਵੀ ਐਡੀਸ਼ਨ ਕਰਤੀ ਉਹਦੇ ਧਰਮ ਗ੍ਰੰਥ ਦੇ ਵਿੱਚ, ਤਾਂ ਫਿਰ ਅਸੀਂ ਤਾਂ ਆਪਣੇ ਪਰਮੇਸ਼ਵਰ ਨੂੰ ਛੱਡੀ ਬੈਠੇ ਹਾਂ।
ਹੂੰ
ਬ੍ਰਹਮ 'ਚ ਧਿਆਨ ਲਾਣਾ ਪਰ ਬ੍ਰਹਮਾ ਨੂੰ ਨਹੀਂ ਮੰਨਣਾ, ਠੀਕ ਹੈ ਜੀ। ਬ੍ਰਹਮ ਅਸਤਰ ਨੂੰ ਮੰਨਣਾ ਪਰ ਬ੍ਰਹਮਾ ਨੂੰ ਨਹੀਂ ਮੰਨਣਾ। ਬ੍ਰਹਮਾ ਜੀ ਦਾ ਹਰ ਯੱਗ ਦੇ ਵਿੱਚ, ਕੋਈ ਵੀ ਦੁਨੀਆ 'ਚ ਯੱਗ ਹੁੰਦਾ, ਛੋਟਾ ਮੋਟਾ ਹਵਨ ਹੁੰਦਾ, ਉਹ 'ਚ ਵੀ ਬ੍ਰਹਮਾ ਜੀ ਦਾ ਨਾਮ ਲਿਆ ਜਾਂਦਾ। ਅਸੀਂ ਅੱਜ ਵੀ, ਤੁਸੀਂ ਵੀ ਇਹੀ ਕਹਿੰਦੇ, ਅਸੀਂ ਵੀ ਇਹੀ ਕਹਿੰਦੇ ਆ ਰਹੇ ਹਾਂ, ਬ੍ਰਹਮਾ ਵਿਸ਼ਨੂੰ ਮਹੇਸ਼, ਪਹਿਲਾਂ ਉਹਨਾਂ ਦਾ ਹੀ ਨਾਮ ਲਿਆ ਜਾਂਦਾ, ਕਿਉਂਕਿ ਸਾਡੀ ਬਾਡੀ 'ਚ ਤਿੰਨ ਪਾਰਟ ਮੇਨ ਮੰਨੇ ਗਏ ਆ, ਸਿਰ, ਧੜ ਤੇ ਲੈਗਸ, ਇਹ ਵੀ ਤਿੰਨ ਨੇ। ਸਤੋਗੁਣ ਪ੍ਰਧਾਨ ਜਿਹੜੇ ਦੇਵਤਾ, ਉਹ ਬ੍ਰਹਮਾ ਜੀ ਨੇ। ਦਰਅਸਲ ਕਲਯੁਗ ਮਹਾਰਾਜ ਦਾ ਦੌਰ ਆ, ਉਹ ਕਲਯੁਗ ਮਹਾਰਾਜ ਨੇ ਸਤੋਗੁਣ ਨੂੰ ਢੱਕ ਲਿਆ। ਉਹ ਜੇ ਇੱਕ ਬੰਦੇ ਦੇ ਅੰਦਰ ਇਹ ਪੋਜ਼ਿਟਿਵਿਟੀ ਹੈ ਜਾਂ ਉਹਦੀ ਕਨੈਕਟੀਵਿਟੀ ਹੋ ਗਈ, ਲੋਕਾਂ ਕੋਲ ਹਜ਼ਮ ਕਿੱਦਾਂ ਹੋ ਗਈ, ਇਹ ਬੜਾ ਕੰਪਲਿਕੇਟਿਡ ਹੈ, ਕਿਉਂਕਿ ਜਦ ਤੱਕ ਉਹਦੇ ਕੋਲ ਉਹ ਐਨਰਜੀ, ਪੋਜ਼ਿਟਿਵਿਟੀ ਨਹੀਂ ਆ ਜਾਂਦੀ, ਉਹਦੇ ਹਲਕ 'ਚ ਨਹੀਂ ਉਤਰਦਾ। ਲੇਕਿਨ ਵਨ ਡੇ ਸਾਰਿਆਂ ਦੇ ਉਤਰ ਜਾਣਾ। ਔਰ ਪਰਮੇਸ਼ਵਰ ਦਾ ਕੰਮ ਕਦੀ ਵੀ ਜਿਹੜਾ ਆ ਉਹ ਬੈਕਵਰਡ ਨਹੀਂ ਹੁੰਦਾ, ਇੱਕ ਦਿਨ ਆਣਾ ਹੀ ਹੁੰਦਾ ਸਮੇਂ ਨੇ।
ਇੱਕ ਸਵਾਲ ਹੈ ਮੇਰੇ ਜ਼ਿਹਨ 'ਚ ਵੀ ਬ੍ਰਹਮਾ ਜੀ ਦਾ ਮੰਦਿਰ ਇੱਕ ਪੁਸ਼ਕਰ ਦੇ ਵਿੱਚ ਹੈ।
ਜੀ ਜੀ।
ਅੱਗੇ ਕਿਉਂ ਨਹੀਂ ਬਣ ਪਾ ਰਿਹਾ? ਕੀ ਰੀਜ਼ਨ ਹੈ ਇਹਦੇ ਪਿੱਛੇ? ਕਿਉਂਕਿ ਭਗਤ ਜਨ ਤਾਂ ਬਹੁਤ ਨੇ, ਜਿਵੇਂ ਤੁਹਾਡੇ ਵਰਗੇ ਲੋਕ ਜਿਹੜੇ ਨਾਲ ਜੁੜੇ ਨੇ।
ਤੁਸੀਂ ਅੱਜ ਤੱਕ ਤੁਹਾਡੀ ਜੀ ਜੀ, ਪੰਕਜ ਜੀ, ਗੁਸਤਾਖੀ ਮਾਫ, ਤੁਸੀਂ ਮੇਰੇ ਬ੍ਰਦਰ ਹੋ।
ਕਿਉਂ ਨਹੀਂ ਬਣ ਪਾ ਰਿਹਾ?
ਤੁਹਾਡੀ ਕਿੰਨੀ ਏਜ ਹੈ?
ਮੇਰੀ 36।
36 ਆ। ਸੰਤ ਜੀ, ਮੈਨੂੰ ਇੱਕ ਗੱਲ ਧਿਆਨ ਨਾਲ ਦੱਸੋ, ਤੁਸੀਂ ਅੱਜ ਤੱਕ ਕਿਸੇ ਬ੍ਰਹਮਾ ਜੀ ਦੇ ਮਿਲੇ ਹੋ ਭਗਤ ਨੂੰ?
ਨਹੀਂ ਮਿਲਿਆ। ਮੈਂ ਉਹੀ ਗੱਲ ਕਰ ਰਿਹਾ ਨਾ।
ਗੱਲ ਹੀ ਖਤਮ ਹੋ ਗਈ।
ਵੀ ਮੰਦਿਰ ਕਿਉਂ ਨਹੀਂ ਬਣ ਪਾਇਆ?
ਮੈਂ ਤੁਹਾਨੂੰ ਗੱਲ ਦੱਸਦਾ, ਹੁਣ ਜਿਹੜਾ ਬ੍ਰਹਮਾ ਜੀ ਦਾ ਯੱਗ ਹੋ ਰਿਹਾ, ਉਹਦੇ ਵਿੱਚ ਬ੍ਰਹਮਾ ਜੀ ਦੇ ਜਿਹੜੇ ਨਿਜ ਪੁਜਾਰੀ ਆ ਪੁਸ਼ਕਰ ਤੋਂ, ਉਹ ਆ ਰਹੇ ਨੇ। ਇੱਕ ਹੋਰ ਨਾਲ ਐਡ ਔਨ ਮੈਂ ਤੁਹਾਡੇ ਕਰ ਦਿੰਦਾ ਕਿ ਇੱਕ ਹੋਰ ਬੜਾ ਮਿੱਥ ਚੱਲਦਾ ਆ ਰਿਹਾ ਕਿ ਬ੍ਰਹਮਾ ਜੀ ਨੂੰ ਸਾਵਿਤਰੀ ਦੇਵੀ ਨੇ ਸ਼ਰਾਪ ਦੇ ਦਿੱਤਾ ਸੀ ਕਿ ਉਹਨਾਂ ਨੇ ਆਪਣੀ ਬੇਟੀ ਨਾਲ ਵਿਆਹ ਕਰ ਲਿਆ। ਉਹ ਸਾਰੇ ਅਸੀਂ ਉਹਦੇ ਬੱਚੇ ਸਾਰੇ ਹੀ, ਸਭ ਨੂੰ ਹੀ ਉਹਨੇ ਬਣਾਇਆ, ਠੀਕ ਹੈ ਜੀ। ਲੇਕਿਨ ਮੈਂ ਤੁਹਾਨੂੰ ਦੱਸਦਾ, ਸਾਵਿਤਰੀ ਮੰਦਿਰ ਦੇ ਜਿਹੜੇ ਨਿਜ ਪੁਜਾਰੀ, ਉਹ ਵੀ ਆ ਰਹੇ ਆ ਜੀ ਯੱਗ ਦੇ ਉੱਤੇ। ਸੋ ਮਿੱਥਾਂ ਨੂੰ ਤੋੜਨ ਲਈ ਪਰਮੇਸ਼ਵਰ ਕੋਈ ਨਾ ਕੋਈ ਆਪਣੇ ਮੈਸੇਂਜਰ ਭੇਜਦਾ, ਉਹ ਚਾਹੇ ਛੋਟਾ ਆ ਚਾਹੇ ਵੱਡਾ ਆ, ਕੋਈ ਇੱਥੇ ਛੋਟਾ ਵੱਡਾ ਨਹੀਂ, ਸਭ ਇੱਕ ਬਰਾਬਰ। ਕੋਈ ਤਨ ਦੀ ਸੇਵਾ ਕਰ ਜਾਂਦਾ ਜੀ, ਕੋਈ ਮਨ ਤੋਂ, ਕੋਈ ਧਨ ਤੋਂ, ਲੇਕਿਨ ਸੇਵਾ ਸਾਰੀ ਮੰਨੀ ਜਾਂਦੀ ਹੈ। ਜਦੋਂ ਤੁਸੀਂ ਅੱਜ ਉੱਥੋਂ ਆਪਣੇ ਆਫਿਸ ਤੋਂ ਤੁਰਨ ਲੱਗੇ, ਸਿਰਫ ਇਹ ਸੋਚ ਲਿਆ ਕਿ ਅੱਜ ਮੈਂ ਆਹ ਵਾਲਾ ਬ੍ਰਹਮਾ ਜੀ ਦਾ ਭਗਤ ਦਾ ਇੰਟਰਵਿਊ ਕਰਨਾ, ਉਦੋਂ ਹੀ ਪੋਜ਼ਿਟਿਵਿਟੀ ਤੁਹਾਡੇ ਨਾਲ ਆ ਗਈ, ਪਰਮੇਸ਼ਵਰ ਦਾ ਘਰ ਉਦੋਂ ਹੀ ਤੁਹਾਡੇ ਨਾਲ ਆ ਗਿਆ। ਸੋ the thing is ਕਿ ਆਪਾਂ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਲੋਕਾਂ ਨੂੰ ਹੋਰ ਪੋਜ਼ਿਟਿਵ ਕਰਾਈਏ ਤਾਂ ਕਿ ਉਹ ਸਨਾਤਨ ਧਰਮ ਨਾਲ ਜੁੜਨ, ਉਹ ਬ੍ਰਹਮਾ ਜੀ ਨਾਲ ਜੁੜਨ। ਤੇ ਜਿੱਦਾਂ ਬ੍ਰਹਮਾ ਜੀ ਪਹਿਲਾਂ ਉਹਨਾਂ ਨੂੰ ਵਰਦਾਨ ਦੇ ਕੇ ਸਨਾਤਨ ਵੀਰਾਂ ਨੂੰ ਸਟਰੋਂਗ ਕਰਦੇ ਆ ਰਹੇ ਆ, ਉਦਾਂ ਹੀ ਉਹ ਕਲਯੁਗ ਦੇ ਵਿੱਚ ਦੁਬਾਰਾ ਆਪਣੇ ਭਗਤਾਂ ਨੂੰ ਵਰਦਾਨ ਦੇਣ ਔਰ ਸਨਾਤਨ ਹੋਰ ਮਜ਼ਬੂਤ ਹੋਵੇ। ਆਉਣ ਵਾਲੇ ਸਮੇਂ ਦੇ ਵਿੱਚ ਪਰਮੇਸ਼ਵਰ ਇਹਨਾਂ ਸਾਰੇ ਜਿੰਨੇ ਵੀ ਭਗਤ, ਚਾਹੇ ਕੋਈ ਜਿੱਦਾਂ ਗਲਹਿਰੀ ਨੇ, ਛੋਟੀ ਜਿਹੀ ਨੇ ਰਾਮ ਕਾਜ ਦੇ ਵਿੱਚ ਸੇਵਾ ਕੀਤੀ ਸੀ, ਜੋ ਯੱਗ ਹੋਣ ਜਾ ਰਿਹਾ 27 ਅਪ੍ਰੈਲ ਤੋਂ 1 ਮਈ ਤੱਕ, ਉਹਦੇ ਵਿੱਚ ਜੇ ਕੋਈ ਪਰਮੇਸ਼ਵਰ ਦਾ ਪਿਆਰਾ ਇੰਨੀ ਕੁ ਵੀ ਸੇਵਾ ਕਰਦਾ, ਪਰਮੇਸ਼ਵਰ ਉਹਨੂੰ ਇੰਨਾ ਕੁ ਵਧਾਵੇ ਤਾਂ ਕਿ ਸਾਰੇ ਮਿੱਥ ਆਉਣ ਵਾਲੇ ਟੁੱਟ ਜਾਣ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੈਸੇ ਤਾਂ ਮੈਂ ਪੰਕਜ ਜੀ ਦੱਸਦਾ, ਦਾਸ ਨੇ ਕਈ ਘਰਾਂ ਦੇ ਵਿੱਚ ਆਲਰੇਡੀ ਬ੍ਰਹਮਾ ਜੀ ਦੀ ਸਥਾਪਨਾ ਕਰਾ ਦਿੱਤੀ ਹੈ। ਅਖਬਾਰਾਂ ਦੇ ਮਾਧਿਅਮ ਨਾਲ, ਹੋਰ ਡਿਜੀਟਲ ਪਲੇਟਫਾਰਮ ਦੇ ਮਾਧਿਅਮ ਨਾਲ ਲੋਕਾਂ ਨੂੰ ਪਤਾ ਲੱਗ ਰਿਹਾ। ਜਲਦ ਮੇਰੀ ਕਈ ਬ੍ਰਾਹਮਣਾਂ ਨਾਲ ਗੱਲ ਚੱਲ ਰਹੀ ਹੈ, ਆਚਾਰਿਆਂ ਨਾਲ ਗੱਲ ਚੱਲ ਰਹੀ ਹੈ। ਬ੍ਰਹਮਾ ਜੀ ਨੂੰ ਹੁਣ ਦੁਬਾਰਾ ਮੰਦਰਾਂ 'ਚ ਸਥਾਪਿਤ ਕੀਤਾ ਜਾ ਰਿਹਾ ਹੈ। ਸੋ ਹੌਲੀ ਹੌਲੀ ਜਿਹੜੀ ਆ ਪ੍ਰਕਾਸ਼, ਇੱਕ ਹਨੇਰੀ, ਜੇ ਕਹਿ ਲਓ ਕਿ ਅੰਧੇਰੀ ਰਾਤ ਜਿਹੜੀ ਕਈ ਸੌ ਸਾਲ ਚੱਲ ਗਈ, ਲੇਕਿਨ ਇੱਕ ਦਿਨ ਪ੍ਰਕਾਸ਼ ਜ਼ਰੂਰ ਹੁੰਦਾ। ਇੱਕ ਛੋਟੀ ਜਿਹੀ ਚੰਗਿਆਰੀ, ਮੈਂ ਤਾਂ ਇੱਕ ਛੋਟੀ ਜਿਹੀ ਚੰਗਿਆਰੀ ਹਾਂ, ਇੱਕ ਛੋਟੀ ਜਿਹੀ ਚੰਗਿਆਰੀ ਬੁਰਾਈ ਦੇ ਪੂਰੇ ਜੰਗਲ ਨੂੰ ਖਾਕ ਕਰ ਦਿੰਦੀ ਹੈ। ਸੋ ਦਾਸ ਨੂੰ ਪਰਮੇਸ਼ਵਰ ਨੇ ਚੁਣਿਆ ਜੀ, ਮੈਂ ਆਪਣੇ ਆਪ ਨੂੰ ਸੌਭਾਗਿਆਸ਼ਾਲੀ ਸਮਝਦਾ, ਮੈਂ ਪੂਰੇ ਪੰਜਾਬ ਨੂੰ ਸੌਭਾਗਿਆਸ਼ਾਲੀ ਸਮਝਦਾ ਔਰ ਪੰਜਾਬੀਆਂ ਨੂੰ ਸੌਭਾਗਿਆਸ਼ਾਲੀ ਸਮਝਦਾ ਕਿ ਸਾਡੇ ਗੁਰੂਆਂ ਦਾ ਜਿਹੜਾ ਦਿੱਤਾ ਹੈ ਬਲੀਦਾਨ, ਉਹਨਾਂ ਦੀ ਭਗਤੀ, ਉਹਨਾਂ ਦੇ ਕਰਕੇ ਹੀ ਦਾਸ ਨੂੰ ਇਹ ਚੀਜ਼ ਮਿਲੀ ਹੈ ਪਰਮੇਸ਼ਵਰ ਤੋਂ। ਮੈਂ ਕਹਿੰਦਾ ਕਿ ਜੋ ਮੈਨੂੰ ਪਰਮੇਸ਼ਰ ਨੇ ਪ੍ਰਾਪਤੀ ਕਰਾਈ ਆ, ਉਹ ਘਰ ਘਰ ਦੇ ਵਿੱਚ ਬ੍ਰਹਮਾ ਜੀ ਦੀ ਜੋਤ ਜਗੇ, ਦੁਬਾਰਾ ਸੇਵਾ ਪੂਜਾ ਹੋਵੇ ਤੇ ਲੋਕਾਂ ਨੂੰ ਵੀ ਉਸ ਚੀਜ਼ ਦੀ ਪ੍ਰਾਪਤੀ ਹੋਵੇ। ਸੋ ਇਹੀ ਮੈਂ ਗੱਲ ਰੱਖਣਾ ਚਾਹੁੰਦਾ ਸੀ ਕਿ ਬ੍ਰਹਮਾ ਜੀ ਦਾ ਜਿਹੜਾ ਯੱਗ ਆ, ਉਹ ਇੰਨੇ ਸੁਚੱਜੇ ਢੰਗ ਨਾਲ ਹੋਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਤਿਹਾਸ ਬਣੇ।
ਬਹੁਤ ਬਹੁਤ ਧੰਨਵਾਦ ਆਸ਼ੀਸ਼ ਜੀ ਸਮਾਂ ਦੇਣ ਲਈ।
ਬਹੁਤ ਬਹੁਤ ਸ਼ੁਕਰੀਆ ਸਾਰੀ ਟੀਮ ਨੂੰ। ਔਰ ਮੈਂ ਫੇਰ ਤੋਂ ਦੁਬਾਰਾ ਆਪ ਜੀ ਨੂੰ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ 27 ਅਪ੍ਰੈਲ ਤੋਂ 1 ਮਈ ਤੱਕ ਆਪ ਜੀ ਸਭ ਲੁਧਿਆਣਾ ਵਾਸੀ, ਪੰਜਾਬ ਵਾਸੀ ਔਰ ਜਿੱਥੇ ਜਿੱਥੇ ਵੀ ਭਗਤ ਜਨ ਦੇਸ਼ਾਂ ਵਿਦੇਸ਼ਾਂ 'ਚ ਸੁਣ ਰਹੇ ਆ ਇਸ ਡਿਜੀਟਲ ਪਲੇਟਫਾਰਮ ਦੇ ਮਾਧਿਅਮ ਤੋਂ, ਆਪ ਜੀ ਆਓ। ਬ੍ਰਹਮਾ ਜੀ ਕਿਸੇ ਹੋਰ ਦੇ ਨਹੀਂ ਹੈ, ਤੁਹਾਡੇ ਨੇ। ਠੀਕ ਹੈ ਜੀ। ਆਪ ਜੀ ਯੱਗ 'ਚ ਹਰ ਕੋਈ ਖੁੱਲ੍ਹਾ ਸੱਦਾ ਹੈ। ਐਵਰੀਬਾਡੀ is, you know ਕਿ ਹਰ ਬੰਦਾ ਜਿਹੜਾ ਆ, ਉਹ ਜਿਹੜਾ ਮਾਨਵ ਆ, ਉਹ ਅਧਿਕਾਰੀ ਹੈ ਇਸ ਯੱਗ ਦੇ ਵਿੱਚ ਆਉਣ ਲਈ। ਔਰ ਸੰਤ ਮਹਾਂਪੁਰਸ਼ ਆ ਰਹੇ, ਉਹਨਾਂ ਦੀ ਚਰਨ ਧੂੜੀ ਮਿਲਦੀ ਹੈ ਤੇ ਮਨ ਆਤਮਾ ਹੋਰ ਪਵਿੱਤਰ ਹੁੰਦੀ ਹੈ। ਤੇ ਇਹੀ ਗੱਲ ਕਹਿੰਦੇ ਹੋਏ, ਓਮ ਨਮੋ ਬ੍ਰਹਮਦੇਵਾਏ।
ਧੰਨਵਾਦ।